ਸਟਾਕ ਮਾਰਕੀਟ 'ਚ ਪੈਸੇ ਲਾ ਕੇ ਬਹਿ, ਇਨਵੈਸਟਮੈਂਟ ਕਰਕੇ, ਸ਼ਾਬਾਸ਼। ਹੋਰ ਜੀ? ਸਟੋਰ ਖੋਲ ਲਾਂਗੇ। 86,400 ਦਾ ਇੱਕ ਦਿਨ 'ਚ ਸਟੋਰ ਹੋਣਾ, ਇੱਕ ਦਿਨ ਦੇ ਵੀ ਪੈਸੇ ਭਰੇ, ਸ਼ਾਮੀ ਖਤਮ ਪੈਸੇ। ਇੰਨੇ ਦਾ ਸਟੋਰ ਨਹੀਂ ਹੋਣਾ, 86,400 ਰੁਪਏ ਦਾ ਸਟੋਰ ਨਹੀਂ ਹੋਣਾ। ਹੋਰ ਜੀ? ਪਰ ਇੱਕ ਫੋਨ ਹੀ ਮਸਾਂ ਆਉਣਾ ਤੁਹਾਡਾ। ਹਾਂਜੀ, ਹੋਰ ਜੀ? ਹਾਂਜੀ।
ਦੁਕਾਨ ਪਾ ਕੇ।
86,400 ਰੁਪਏ ਬਈ ਦੁਕਾਨ ਨਹੀਂ ਪੈਣੀ।
ਨਹੀਂ ਖਰੀਦ ਜਾਣੀ।
ਨਹੀਂ ਖਰੀਦੀ ਜਾਣੀ, ਸ਼ਾਮੀ ਖਤਮ ਹੋ ਜਾਣੇ ਪੈਸੇ ਉਹ। ਚਲੋ ਇੱਕ ਸੌਖੀ, ਤੁਹਾਨੂੰ ਪਤਾ ਵੀ ਇਹ ਪੈਸੇ ਸਾਨੂੰ ਹਰ ਰੋਜ਼ ਮਿਲਦੇ, ਅੱਜ ਵੀ ਮਿਲਦੇ ਆ, ਤੁਹਾਡੇ ਖਾਤੇ 'ਚ ਰੋਜ਼ ਪੈਂਦੇ ਆ 86,400 ਰੁਪਏ। ਨਹੀਂ ਪੈਂਦੇ ਨਾ? ਸਵੇਰੇ ਉੱਠਦੇ ਹੀ ਪੈ ਜਾਂਦੇ ਆ, ਸ਼ਾਮ ਤੱਕ ਵਰਤ ਲਏ ਵਰਤ ਲਏ, ਨਹੀਂ ਖਤਮ।
ਨਹੀਂ ਪੈਂਦੀ।
ਜਿਹੜੇ ਅਸੀਂ ਦਿਨ ਦੇ ਵਿੱਚ ਕਿੰਨੇ ਘੰਟੇ ਹੁੰਦੇ ਆ ਬਈ? ਮਿੰਟ ਕਿੰਨੇ ਹੁੰਦੇ ਆ? ਨਹੀਂ ਪਤਾ। ਗੁਣਾ ਸਕਿੰਟ ਕਿੰਨੇ ਹੁੰਦੇ ਆ? ਜੇ ਉਹਨੂੰ ਕੈਲਕੂਲੇਟ ਕਰੋਗੇ, 86,400 ਸੈਕਿੰਡ ਸਾਨੂੰ ਹਰ ਰੋਜ਼ ਮਿਲਦੇ ਆ। ਇਹ ਤਾਂ ਮਿਲਦੇ ਕਿ ਨਹੀਂ ਬਈ? ਗੁਣਾ ਕਰਕੇ ਦੇਖ ਲਿਓ, ਕੈਲਕੂਲੇਸ਼ਨ ਕਰੋਗੇ, ਹਰ ਰੋਜ਼ ਸਾਨੂੰ ਕਿੰਨੇ ਸਕਿੰਟ ਮਿਲਦੇ ਬਈ? 86,400। ਤੇ ਅਸੀਂ ਉਹਨੂੰ ਕਿੰਨਾ ਕੁ ਵਰਤਦੇ ਆ, ਸ਼ਾਮੀ ਉਹ ਖਤਮ ਹੋ ਜਾਂਦੇ। 24 ਘੰਟਿਆਂ ਦੇ ਵਿੱਚ ਅਗਲੇ ਦਿਨ ਉਹ ਨਾਲ ਦੀ ਨਾਲ ਖਤਮ ਹੈ, ਜੇ ਤਾਂ ਉਹਨੂੰ ਵਰਤ ਲਿਆ। ਜਿਹੜੀ ਅਸੀਂ ਗੱਲ ਕਰਦੇ ਪਏ ਨਾ ਬੇਟਾ, ਜਿਹੜੇ ਆਪਦੇ ਗੋਲ ਨੂੰ ਵੰਡਣ ਦੀ ਗੱਲ ਕਰਦੇ ਆ, ਹਰ ਪਲ ਦਾ ਗੋਲ ਆ ਉਹ ਸਾਡਾ, ਠੀਕ ਹੈ? ਛੋਟੇ ਛੋਟੇ ਗੋਲ ਜਿਹੜੇ ਨਾਲ ਲਾਈਫ ਦੇ, ਧਿਆਨ ਦਿਓ, ਸਮੇਂ ਦੀ ਸੰਭਾਲ ਕਰਨੀ ਬਹੁਤ ਬਹੁਤ ਜ਼ਰੂਰੀ ਹੈ ਤੇ ਅਸੀਂ ਸਮਾਂ ਬਹੁਤ ਸਾਰਾ ਅਜਾਈਂ ਗਵਾ ਦਿੰਦੇ ਹਾਂ। ਕਾਹਦੇ ਤੇ ਗਵਾਉਣੇ ਆ ਬਈ ਸਮਾਂ? ਅੱਜ ਸਭ ਤੋਂ ਜ਼ਿਆਦਾ ਕਾਹਦੇ ਤੇ ਗੁੰਮਦਾ ਸਮਾਂ? ਮੋਬਾਈਲ ਤੇ। ਇਹ ਤੁਹਾਨੂੰ ਹੀ ਪਤਾ ਹੈ। ਤੇ ਛੱਡਣਾ ਕਿਹਨੇ ਆ ਬਈ ਇਹ? ਛੱਡਦੇ ਕਿੰਨੇ ਕੁ ਜਣੇ ਆ? ਬਹੁਤ ਥੋੜੇ ਜਣੇ, ਬਹੁਤ ਥੋੜੇ ਜਣੇ ਆ ਜਿਹੜੇ ਮੋਬਾਈਲ ਨੂੰ। ਅੱਛਾ, ਦੂਜਾ ਵਧੀਆ ਗੱਲ ਆ, ਉਹਨੂੰ ਛੱਡ ਦਿੰਦੇ ਆ, ਪਰ ਕੀ ਉਸ ਸਮੇਂ ਨੂੰ ਅਸੀਂ ਕਿਸੇ ਲਾਹੇ ਦੇ ਵਿੱਚ ਲੈ ਰਹੇ ਆ, ਯੂਜ਼ ਕਰ ਰਹੇ ਆ ਪ੍ਰੋਪਰ ਯੂਜ਼? ਜਿਵੇਂ ਆਪਾਂ ਪੈਸੇ ਦੀ ਗੱਲ ਕੀਤੀ ਹੈ, ਪੈਸੇ ਦੀ ਗੱਲ ਸੌਖੀ ਲੱਗਦੀ ਨਾ ਸਮਝਣੀ, ਸਮਾਂ ਦਾ ਕੋਈ ਗੱਲ ਨਹੀਂ, ਦਿਹਾੜੀ ਦਾ ਕੱਲ੍ਹ ਨੂੰ ਫੇਰ ਚੜ੍ਹ ਜੂਗੀ, ਇਹਦਾ ਕੀ ਹੈ, ਸਵੇਰੇ ਫੇਰ ਆ ਜਾਣੀ ਦਿਹਾੜੀ। ਪਰ ਜਿਹੜਾ ਸਮਾਂ ਪੁੱਤ ਸਾਡਾ ਬੇਕਾਰ ਹੋ ਗਿਆ, ਅਸੀਂ ਕਿਸੇ ਪਾਸੇ ਨਹੀਂ ਲਾਇਆ ਨਾ, ਉਹ ਕਦੇ ਦੁਬਾਰੇ ਨਹੀਂ ਵਾਪਸ ਆਉਂਦਾ। ਜਿਹੜਾ ਅੱਜ ਸਵੇਰੇ 9 ਵਜੇ ਦਾ ਸਮਾਂ ਹੈ, ਅੱਜ ਦੀ ਡੇਟ ਸਵੇਰੇ 9 ਵਜੇ ਜਿਹੜੀ ਲੰਘ ਗਈ, ਉਹ ਸਾਡੀ ਸਾਰੀ ਲਾਈਫ ਦੇ ਵਿੱਚ ਉਹ ਡੇਟ ਤੇ ਉਹ ਸਮਾਂ ਵਾਪਸ ਨਹੀਂ ਆਉਣਾ। ਜਿਹੜਾ ਤੁਸੀਂ ਇਹ ਕੈਂਪ ਵੀ ਲਾ ਰਹੇ ਹੋ ਨਾ, ਇਹ ਸਮਝ ਲਓ ਵੀ ਇਹ ਟਾਈਮ ਸਾਡਾ ਕੁਝ ਸਿੱਖਣ ਦਾ, ਇਹਨਾਂ ਚੀਜ਼ਾਂ ਨੂੰ ਸਿੱਖਣ ਦਾ ਹੈ, ਸਮੇਂ ਦੀ ਅਹਿਮੀਅਤ ਸਿੱਖਣ ਦਾ ਸਮਾਂ ਹੈ। ਜੇ ਅਸੀਂ ਇਸ ਕੈਂਪ ਦੇ ਵਿੱਚ ਧਿਆਨ ਨਾਲ ਸਾਰੀਆਂ ਚੀਜ਼ਾਂ ਨਾ ਸੁਣਿਆ, ਇਹ ਵੀ ਲੰਘ ਜਾਣਾ ਸਮਾਂ ਜੀ। ਜਿਨ੍ਹਾਂ ਨੇ ਸੁਣ ਲਿਆ, ਉਹ ਉਹਨਾਂ ਦੀ ਵੈਲਿਊ ਕਰਨ ਲੱਗ ਜਾਣਗੇ। ਗੱਲ ਸਮਝ ਆਈ? ਤਾਂ ਇਸ ਸਮੇਂ ਦੀ ਕਦਰ ਕਰਨੀ ਬਹੁਤ ਜ਼ਰੂਰੀ ਹੈ। ਸਾਡੇ ਗੋਲਸ ਨੂੰ ਸ਼ਾਰਟ ਟਰਮ ਗੋਲਸ ਦੇ ਵਿੱਚ ਜਿਹੜਾ ਬਦਲਣਾ ਹੈ, ਉਹ ਬਹੁਤ ਜ਼ਰੂਰੀ ਹੈ ਜੀ। ਅੱਗੇ ਬਈ, ਅੱਗੇ ਹੈ ਪ੍ਰਾਇਓਰਟਾਈਜ਼ them। ਜਿਹੜੇ ਤੁਹਾਡੇ ਗੋਲ ਹੈ, ਉਹਨਾਂ ਨੂੰ ਪ੍ਰਾਇਓਰਟਾਈਜ਼ ਕਰਨਾ। ਪ੍ਰਾਇਓਰਟਾਈਜ਼ ਦਾ ਮਤਲਬ ਕੀ ਹੁੰਦੀ ਹੈ?
ਦੇਣੀ ਹੈ, ਕਿਹੜਾ ਕੰਮ ਬਾਅਦ ਚ ਵੀ ਕੀਤਾ ਜਾ ਸਕਦਾ। ਜਿਵੇਂ ਆਪਾਂ ਗੱਲ ਕੀਤੀ ਹੈ ਵੀ ਮੋਬਾਈਲ ਤੇ ਵੀਡੀਓ ਦੇਖਣੀਆਂ, ਗੇਮਾਂ, ਆਨਲਾਈਨ ਗੇਮਾਂ ਖੇਡਦੀਆਂ, ਬਹੁਤ ਸਟੂਡੈਂਟ ਖੇਡਦੇ ਆ ਆਨਲਾਈਨ ਗੇਮ। ਮੈਂ ਵੀ ਟੀਚਰ ਹਾਂ, ਸਕੂਲ ਪੜ੍ਹਾਉਣਾ ਬਈ, ਮੇਰੇ ਸਟੂਡੈਂਟ ਵੀ ਖੇਡਦੇ ਆ। ਕਹਿੰਦੇ ਰਹਿ ਜਿੱਦਾਂ ਛੱਡ ਦਿਓ ਬਈ, ਨਾ ਖੇਡੋ, 10ਵੀਂ ਬੋਰਡ ਦੀ ਕਲਾਸ ਆ ਗਈ ਹੋਏ, ਨਾ ਖੇਡੋ, ਉਹ ਫੇਰ ਉਹੀ ਕੰਮ ਚੱਲੀ ਜਾਣਾ। ਅਸੀਂ ਆਪਦੇ ਆਪ ਨੂੰ ਪ੍ਰਾਇਓਰਟਾਈਜ਼ ਕਰਨਾ ਹੈ ਵੀ ਕਿਹੜੀ ਚੀਜ਼ ਦੇ ਉੱਤੇ ਮੈਂ ਆਪਣਾ ਸਮਾਂ ਬਿਤਾਉਣਾ ਹੈ ਤੇ ਕਿਹੜੀ ਚੀਜ਼ ਨੂੰ ਮੈਂ ਬਾਅਦ ਲਈ ਛੱਡ ਸਕਦਾ ਵੀ ਅੱਜ ਜੇ ਮੈਂ ਨਾ ਕਰਾਂ ਤਾਂ ਮੇਰਾ ਸਰਦਾ ਹੈ। ਚਲੋ ਜੀ ਅੱਗੇ। ਹੁਣ ਸਾਨੂੰ ਬਈ ਕੀ ਕੀ ਚਾਹੀਦਾ ਸਾਡੇ ਗੋਲ ਨੂੰ ਅਚੀਵ ਕਰਨ ਵਾਸਤੇ? ਇਹੋ ਜਿਹੀਆਂ ਚੀਜ਼ਾਂ ਅਸੀਂ ਕਹਿੰਦੇ ਆ। ਪੈਸੇ ਚਾਹੀਦੇ ਆ, ਚਾਹੀਦੇ ਹੀ ਆ ਨਾ ਬਈ। ਹੋਰ ਕੀ ਚਾਹੀਦਾ ਜੀ? ਸਪੋਰਟਿਵ ਐਨਵਾਇਰਮੈਂਟ, ਉਹੋ ਜਿਹਾ ਮਾਹੌਲ ਮਿਲੇ ਮੈਨੂੰ। ਤੀਜੇ ਨੰਬਰ ਤੇ ਬਕਟ ਵੀ ਇਹੋ ਜਿਹੇ ਰਿਸੋਰਸਿਸ, ਉਹੋ ਜਿਹੇ ਸਾਧਨ ਮੈਨੂੰ ਚਾਹੀਦੇ ਆ। ਇਹ ਸਾਰੇ ਅਸੀਂ ਹੋਊਗਾ ਤਾਂ ਫੇਰ ਹੀ ਗੋਲ ਪ੍ਰਾਪਤ ਕਰ ਸਕਦੇ ਕਿ ਨਹੀਂ ਬਈ? ਅੱਛਾ, ਫਿਰ ਆਪਾਂ ਹੁਣ ਉਦਾਹਰਨਾਂ ਲੈਣੇ ਆ ਇੱਕ ਦੋ। ਡਾਕਟਰ APJ Abdul Kalam ਬਾਰੇ ਜਾਣਦੇ ਆ? ਉਹ ਬਈ ਬਹੁਤ ਪੈਸੇ ਵਾਲੀ ਫੈਮਿਲੀ ਸੀ ਉਹ, ਹਨਾ? ਨਹੀਂ, ਕਿੱਥੇ ਬਹਿ ਕੇ ਪੜ੍ਹਦੇ ਰਹੇ ਆ? ਗਲੀਆਂ 'ਚ ਬਹਿ ਕੇ ਪੜ੍ਹਦੇ ਰਹੇ ਨਾ, ਸਟਰੀਟ ਲਾਈਟ ਥੱਲੇ ਬਹਿ ਕੇ ਪੜ੍ਹਦੇ ਰਹੇ। ਉਹਨਾਂ ਕੋਲੇ ਕੀ ਸੀ ਤੇ ਕਿੱਥੇ ਪਹੁੰਚੇ? Missile man of India, president ਉਹਨਾਂ ਨੂੰ ਕਹਿ ਕੇ ਬਣਾਇਆ ਵੀ ਤੁਸੀਂ ਪ੍ਰੈਜ਼ੀਡੈਂਟ ਬਣੋ ਜੀ ਭਾਰਤ ਦੇਸ਼ ਦੇ। ਇਹੋ ਜਿਹੀਆਂ ਬਹੁਤ ਸਾਰੀਆਂ ਉਦਾਹਰਣਾਂ ਹੈ, ਇੱਕ ਨਹੀਂ, ਬਹੁਤ ਸਾਰੀਆਂ ਉਦਾਹਰਣਾਂ ਜਿਹੜੀਆਂ ਤੁਸੀਂ ਪੜ੍ਹ ਸਕਦੇ ਹੋ। ਅਸੀਂ ਦੋਸ਼ ਅਕਸਰ ਕਾਹਦੇ ਤੇ ਦਿੰਦੇ ਆ ਵੀ ਆ ਮੈਨੂੰ ਆਹ ਚੀਜ਼ਾਂ ਨਹੀਂ ਮਿਲੀਆਂ, ਜਦੋਂ ਕਿ ਇਹ ਚੀਜ਼ਾਂ ਜ਼ਰੂਰੀ ਨਹੀਂ।
ਹਾਂ, ਗੁਰਮੀਤ ਮੈਂ ਨਾ ਸੈਸ਼ਨ ਜੇ
ਹਾਂ ਠੀਕ ਹੈ, ਕਿਸੇ ਥਾਂ ਤੇ ਇਹਦੀ ਲੋੜ ਹੋ ਸਕਦੀ ਹੈ, ਪਰ ਇੰਨੀ ਅਹਿਮੀਅਤ ਨਹੀਂ ਜਿਹਦੇ ਨਾਲੋਂ ਆਹ ਚੀਜ਼ਾਂ ਦੀ ਜ਼ਿਆਦਾ ਅਹਿਮੀਅਤ ਹੈ।
ਗੱਲ ਸੈਂਟਰ 'ਚ ਹੀ ਆਉਂਦਾ ਏਅਰਪੋਰਟ ਤੋਂ ਕਿਲੋਮੀਟਰ
ਕਿ ਸਭ ਤੋਂ ਜ਼ਰੂਰੀ ਕੀ ਹੈ? ਪੈਸ਼ਨ ਜਾਂ ਡਿਜ਼ਾਇਰ। ਉਸ ਗੋਲ ਨੂੰ ਅਚੀਵ ਕਰਨ ਲਈ ਮੇਰੇ ਅੰਦਰ ਜਿਹੜੀ ਉਹ ਇੱਛਾ ਸ਼ਕਤੀ ਹੈਗੀ ਹੈ ਕਿ ਨਹੀਂ, ਓਨਾ ਜੋਸ਼ ਮੇਰੇ ਅੰਦਰ ਹੈ, ਉਹ ਕਰੰਟ ਮੇਰੇ ਅੰਦਰ ਹੈਗਾ ਕਿ ਨਹੀਂ ਜਿਹਦੇ ਨਾਲ ਮੈਂ ਉਹ ਗੋਲ ਨੂੰ ਪ੍ਰਾਪਤ ਕਰਨਾ ਹੈ।
ਅੱਛਾ ਯਾਰ, ਅੰਮ੍ਰਿਤਸਰ ਬਣ ਗਈ ਨਾ, ਫੋਟੋ ਕਰਾਉਣ ਵਾਲੀਆਂ ਨੇ। ਹਾਂ, ਚੱਲ ਜੇ ਮੈਂ ਲੱਭਦਾ ਕੋਸ਼ਿਸ਼ ਕਰਦਾ। ਅੱਛਾ, ਮੈਂ ਸੈਸ਼ਨ ਤੋਂ ਬਾਅਦ ਗੱਲ ਕਰਦਾ।
ਜੇ ਮੈਂ ਬੁਝਿਆ ਜਿਹਾ ਰਹਿਣਾ, ਹੁਣ ਵੀ ਕਈ ਸਟੂਡੈਂਟ ਬੈਠੇ ਬੁਝੇ ਜਿਹੇ, ਜੇ ਅਸੀਂ ਬੁਝੇ ਜਿਹੇ ਰਵਾਂਗੇ, ਆਪਦੇ ਅੰਦਰ ਉਹ ਜੋਸ਼ ਹੀ ਨਾ ਹੋਊਗਾ, ਉਹ ਐਨਰਜੀ ਨਹੀਂ ਹੋਊਗੀ, ਭਾਵੇਂ ਉਹ ਸਾਧਨ ਜਿਹਦੇ ਕੋਲ ਹੋਣ ਤਾਂ ਵੀ ਉਹ ਗੋਲ ਨਹੀਂ ਅਚੀਵ ਕਰ ਸਕਦਾ। ਸਭ ਤੋਂ ਜ਼ਰੂਰੀ ਪੈਸਾ ਜਾਂ ਉਹ ਚੀਜ਼ਾਂ ਕਿਤੇ ਲੋੜ ਹੋ ਸਕਦੀ ਹੈ, ਆਪਾਂ ਉਹ ਤੋਂ ਭੱਜਦੇ ਨਹੀਂ, ਪਰ ਉਹਦੇ ਨਾਲੋਂ ਜ਼ਿਆਦਾ ਜ਼ਰੂਰੀ ਕੀ ਹੈ? ਪੈਸ਼ਨ ਹੈ। ਉਸ ਗੋਲ ਨੂੰ ਪ੍ਰਾਪਤ ਕਰਨ ਦੀ ਇੱਛਾ ਸ਼ਕਤੀ ਹੈ, ਉਹ ਐਨਰਜੀ ਲੈਵਲ ਸਾਨੂੰ ਚਾਹੀਦਾ ਤਾਂ ਜੋ ਅਸੀਂ ਉਸ ਗੋਲ ਨੂੰ ਪ੍ਰਾਪਤ ਕਰ ਸਕੀਏ। ਹੁਣ ਇੱਕ ਉਦਾਹਰਨ ਦੇਣ ਲੱਗਿਆ, ਲੋਸਟ ਹੈਂਡ ਸਟੋਰੀ। ਇਹ ਇੱਕ ਨਿਸ਼ਾਨੇਬਾਜ਼ ਹੋਇਆ ਬਈ, ਕਿਹੜੀ ਸ਼ੂਟਿੰਗ ਕਹਿੰਦੇ ਨੂੰ? ਨਹੀਂ ਨਹੀਂ, ਪਿਸਤੌਲ ਵਾਲੀ ਸ਼ੂਟਿੰਗ ਨੂੰ ਕੀ ਕਹਿੰਦੇ ਆ? ਗਨ ਸ਼ੂਟਿੰਗ ਨਾ, ਰਾਈਫਲ ਸ਼ੂਟਿੰਗ ਹੁੰਦੀ ਹੈ ਨਾ। ਇਹ ਓਲੰਪਿਕ ਗੇਮਾਂ ਦਾ ਇੱਕ ਹਿੱਸਾ ਹੈ ਰਾਈਫਲ ਸ਼ੂਟਿੰਗ। ਇਹ ਇੱਕ ਸਿਪਾਹੀ ਦੀ ਸਟੋਰੀ ਹੈ ਜਿਹੜਾ ਕਿ ਓਲੰਪਿਕ ਗੇਮਾਂ ਦੇ ਵਿੱਚ ਖੇਡਣਾ ਚਾਹੁੰਦਾ ਸੀ ਤੇ ਨਿਸ਼ਾਨਾ ਦੁਨੀਆ ਦੇ ਵਿੱਚ, ਰੀਅਲ ਸਟੋਰੀ ਹੈ, ਮੈਨੂੰ ਬੰਦੇ ਦਾ ਨਾਮ ਭੁੱਲ ਗਿਆ ਯਾਰ, ਔਖਾ ਜਿਹਾ ਨਾਮ ਸੀ। ਤੁਸੀਂ ਨੈਟ ਤੇ ਲੱਭੋਗੇ ਨਾ, ਲੋਸਟ ਹੈਂਡ ਸਟੋਰੀ ਤੁਹਾਨੂੰ ਲੱਭ ਜੂਗੀ। ਇਹੋ ਜਿਹੀਆਂ ਚੀਜ਼ਾਂ ਵੀ ਕਿਤੇ ਪੜ੍ਹ ਕੇ ਦੇਖਿਆ ਕਰੋ ਨੈਟ ਤੇ, ਇਹੋ ਜਿਹਾ ਵੀ ਬਹੁਤ ਕੁਝ ਪਿਆ ਹੁੰਦਾ, ਠੀਕ ਹੈ। ਅੱਛਾ, ਉਹ ਬੰਦੇ ਦੀ ਗੱਲ ਕਰਨ ਲੱਗਿਆ, ਉਹ ਓਲੰਪਿਕ ਦੇ ਵਿੱਚ ਜਿਹੜਾ ਗੇਮ ਦੇ ਜਿਹੜਾ ਰਾਈਫਲ ਸ਼ੂਟਿੰਗ ਦੇ ਵਿੱਚ ਜਾਣਾ ਚਾਹੁੰਦਾ ਸੀ ਤੇ ਤਗਮਾ ਚ ਉਹਦਾ ਸੀਗਾ ਮੈਂ ਉੱਥੋਂ ਗੋਲਡ ਲੈ ਕੇ ਆਉਣਾ, ਤੇ ਨਿਸ਼ਾਨਾ ਉਹਦਾ ਕਹਿੰਦੇ ਵੀ ਬੜਾ ਕਮਾਲ ਦਾ, ਰਾਈਟ ਹੈਂਡ ਨਾਲ ਚਲਾਉਂਦਾ ਸੀ ਉਹ। ਤੇ ਜਿੱਥੇ ਕਹਿ ਲਓ ਵੀ ਜਿਵੇਂ ਆਪਾਂ ਉਦਾਹਰਨ ਲੈਂਦੇ ਵੀ ਉਹ ਅਰਜਨ ਦਾ ਨਿਸ਼ਾਨਾ ਨਹੀਂ, ਅਰਜਨ ਦੀ ਐਗਜ਼ਾਮਪਲ ਲੈਂਦੇ ਨਾ ਆਪਾਂ, ਵੀ ਉਹਦਾ ਨਿਸ਼ਾਨਾ ਬਹੁਤ ਘੈਂਟ ਹੁੰਦਾ ਸੀ, ਉਵੇਂ ਇਹਦਾ ਨਿਸ਼ਾਨਾ ਬਹੁਤ ਘੈਂਟ, ਜਿੱਥੇ ਕਰ ਲੈਣਾ ਉਹ ਹੋ ਜਾਣਾ। ਅੱਛਾ, ਹੋਇਆ ਕੀ ਬਈ, ਜਦੋਂ ਇਹਨੇ ਓਲੰਪਿਕ ਗੇਮ ਖੇਡਣੀਆਂ ਸੀਗੀਆਂ ਉਦੋਂ ਕਿਤੇ ਵਰਲਡ ਵਾਰ ਲੱਗ ਗਈ। ਸੰਸਾਰ ਯੁੱਧ ਸੁਣਿਆ, ਵਰਲਡ ਵਾਰ 1, 2, ਦੁਨੀਆ ਪੱਧਰ ਦੀਆਂ ਜੰਗਾਂ ਹੋਈਆਂ, ਉਹ ਲੱਗ ਗਈ ਤੇ ਉਸ ਸਾਲ ਓਲੰਪਿਕ ਨਾ ਹੋ ਸਕੀ। ਓਲੰਪਿਕ ਕਿੰਨੇ ਸਾਲਾਂ ਬਾਅਦ ਹੁੰਦੀਆਂ ਬਈ? 4 ਸਾਲਾਂ ਬਾਅਦ। ਸ਼ਾਬਾਸ਼, ਇਹ ਗੱਲ ਤੁਹਾਨੂੰ ਪਤਾ ਹੈ, ਵੈਰੀ ਗੁੱਡ। 4 ਸਾਲਾਂ ਬਾਅਦ ਦੁਬਾਰਾ ਜਦੋਂ ਓਲੰਪਿਕ ਆਉਣੀਆਂ ਸੀ ਉਦੋਂ ਹਜੇ ਵਰਲਡ ਵਾਰ ਖਤਮ ਨਹੀਂ ਹੋਈ, ਫਿਰ ਕੈਂਸਲ ਹੋ ਗਈਆਂ। ਇੱਕ ਪਲੇਅਰ ਦੀ ਲਾਈਫ ਦੇ ਵਿੱਚ ਏਜ ਬਹੁਤ ਵੱਡਾ ਫੈਕਟਰ ਹੁੰਦੀ ਹੈ, ਪਤਾ ਤੁਹਾਨੂੰ? ਜਿੰਨੀ ਏਜ ਵੱਧਦੀ ਜਾਂਦੀ ਹੈ ਓਨਾ ਉਹ ਬੰਦਾ ਕੀ ਹੁੰਦਾ ਜਾਂਦਾ ਜੀ, ਆਪਦੀ ਗੇਮ ਦੇ ਵਿੱਚ ਜਿਹੜੇ ਨੌਜਵਾਨ ਉਸ ਗੇਮ ਦੇ ਵਿੱਚ ਆਉਂਦੇ ਆ ਉਹਦਾ ਮੁਕਾਬਲਾ ਨਹੀਂ ਕਰ ਸਕਦਾ। ਪੈਂਦਾ ਨਾ ਫਰਕ? ਤਾਂ ਹੀ ਵੱਡੀ ਉਮਰ ਦੇ ਵਿੱਚ ਆ ਕੇ ਉਹ ਰਿਟਾਇਰਮੈਂਟ ਲੈ ਲੈਂਦੇ। ਵੱਡੀ ਕਿੰਨੀ ਕੁ ਹੁੰਦੀ ਹੈ? 35-40 ਸਾਲ ਤੱਕ ਹੀ ਜਾ ਕੇ ਰਿਟਾਇਰਮੈਂਟ ਲੈ ਲੈਂਦੇ, 40 ਤੱਕ ਤਾਂ ਕੋਈ ਪਲੇਅਰ ਹੀ ਜਾਂਦਾ, ਉਸ ਤੋਂ ਪਹਿਲਾਂ ਹੀ ਰਿਟਾਇਰਮੈਂਟ ਲੈ ਜਾਂਦੇ ਵੀ ਮੈਂ ਹੁਣ ਜਿਹੜੇ ਨੌਜਵਾਨ ਆਏ ਆ ਮੈਂ ਇਹਨਾਂ ਦਾ ਮੁਕਾਬਲਾ ਨਹੀਂ ਕਰ ਸਕਦਾ, ਉਹ ਪਾਸੇ ਹੋ ਕੇ ਬੈਠ ਜਾਂਦੇ ਜਾਂ ਕੋਚ ਬਣ ਜਾਂਦੇ ਆ ਆਪਦੇ ਐਕਸਪੀਰੀਅੰਸ ਦੇ ਆਧਾਰ ਤੇ। ਦੋ ਵਾਰੀਆਂ ਲੰਘ ਗਈਆਂ ਜੀ। ਇਹ ਕਿਉਂਕਿ ਸਿਪਾਹੀ ਸੀ, ਇਹਨੂੰ ਜੰਗ ਦੇ ਵਿੱਚ ਜਾਣਾ ਪੈ ਗਿਆ। ਜਦੋਂ ਤੀਜੀ ਵਾਰੀ ਆਉਣੀ ਸੀ ਉਦੋਂ ਤੱਕ ਕੀ ਹੋਇਆ ਬਈ, ਜਿੱਥੇ ਇਹ ਜੰਗ ਲੜਨ ਵਾਸਤੇ ਗਿਆ ਉੱਥੇ ਕੋਈ ਬੰਬ ਇਹੋ ਜਿਹਾ ਫਟਿਆ, ਇਹਦਾ ਸੱਜਾ ਹੱਥ ਉੱਡ ਗਿਆ ਇਸ ਬੰਦੇ ਦਾ। ਫੇਰ ਨਿਸ਼ਾਨਾ ਰਹਿ ਗਿਆ ਜੀ। ਉਹਦਾ ਗੋਲ ਕੀ ਸੀਗਾ? ਓਲੰਪਿਕ ਗੋਲਡ ਜਿੱਤਣਾ, ਉਹ ਨਿਸ਼ਾਨਾ ਰਹਿ ਗਿਆ। ਪਰ ਇਹ ਬੰਦੇ ਨੇ ਹਾਰ ਨਹੀਂ ਮੰਨੀ। ਜਦੋਂ ਵਾਪਸ ਆਇਆ, ਆਪਦੇ ਘਰ ਵਾਪਸ ਆਇਆ, 2 ਸਾਲਾਂ ਬਾਅਦ ਫਿਰ ਓਲੰਪਿਕ ਹੋਣੀ ਸੀ। ਇਹਨੇ ਕਿਹਾ ਵੀ ਮੈਂ ਕੀ ਕਰ ਸਕਦਾ, ਮੈਂ ਗੋਲਡ ਤਾਂ ਲੈਣਾ ਹੀ ਲੈਣਾ ਹੈ, ਮੇਰਾ ਨਿਸ਼ਾਨਾ ਮਤਲਬ ਇਹ ਮਿੱਥਿਆ ਹੋਇਆ ਤੇ ਉਹ ਨਿਸ਼ਾਨਾ ਮੈਂ ਪ੍ਰਾਪਤ ਕਰਨਾ ਹੀ ਕਰਨਾ। ਇਹਨੇ ਕੀ ਕਰਿਆ, ਇਹਨੇ ਦੇਖਿਆ ਵੀ ਮੇਰੇ ਕੋਲੇ ਹੈ ਕੀ ਹੈ। ਜਿਵੇਂ ਆਪਾਂ ਪਿਛਲੀ ਸਲਾਈਡ ਦੇ ਵਿੱਚ ਗੱਲ ਕਰਕੇ ਹਟੇ ਆ ਵੀ ਸਾਧਨ ਸਾਡੇ ਕੋਲੇ ਕਿਹੋ ਜਿਹੇ ਹੋਣੇ। ਕਹਿੰਦਾ ਮੇਰੇ ਕੋਲ ਕੀ ਹੈਗਾ, ਮੇਰੇ ਕੋਲੇ ਖੱਬਾ ਹੱਥ ਹੈ, ਸੱਜਾ ਹੱਥ ਮੇਰਾ ਉੱਡ ਗਿਆ ਪਰ ਮੇਰੇ ਕੋਲੇ ਖੱਬਾ ਹੱਥ ਹੈਗਾ। ਪਰ ਖੱਬੇ ਹੱਥ ਦਾ ਨਿਸ਼ਾਨਾ ਇਹਦਾ ਇੰਨਾ ਵਧੀਆ ਨਹੀਂ ਸੀ, ਪਰ ਉਸ ਗੋਲ ਨੂੰ ਪ੍ਰਾਪਤ ਕਰਨ ਦਾ ਜਿਹੜਾ ਸ਼ਕਤੀ ਸੀ ਇਹਦੇ ਵਿੱਚ ਜਾਂ ਐਨਰਜੀ ਸੀ ਹਨਾ, ਉਹ ਕਰੰਟ ਸੀ, ਉਹ ਬਹੁਤ ਜ਼ਿਆਦਾ ਸੀ। ਫਿਰ ਇਹਨੇ ਕੀ ਕੀਤਾ, ਆਪਦੇ ਖੱਬੇ ਹੱਥ ਨੂੰ ਤਿਆਰ ਕਰਨਾ ਸ਼ੁਰੂ ਕੀਤਾ। 2 ਸਾਲਾਂ ਦੇ ਵਿੱਚ ਇਹਨੇ ਆਪਦਾ ਖੱਬਾ ਹੱਥ ਤਿਆਰ ਕੀਤਾ ਉਹ ਗੋਲਡ ਨੂੰ ਪ੍ਰਾਪਤ ਕਰਨ ਵਾਸਤੇ ਓਲੰਪਿਕ ਨੂੰ। ਸਾਧਨਾਂ ਦੀ ਗੱਲ ਅਕਸਰ ਅਸੀਂ ਕਹਿੰਦੇ ਹਾਂ ਵੀ ਸਾਡੇ ਕੋਲ ਸਾਧਨ ਨਹੀਂ ਹੈਗੇ ਜੀ, ਤਾਂ ਕਰਕੇ ਵੱਡੇ ਹੋ ਕੇ ਕਹਿਣ ਲੱਗ ਜਾਂਗੇ, ਨਹੀਂ ਤਾਂ ਹੁਣ ਨਹੀਂ ਕਹਿੰਦੇ ਤਾਂ, ਕਿਉਂਕਿ ਕਈ ਵਾਰੀ ਸਾਨੂੰ ਸਮਝ ਨਹੀਂ ਆਉਂਦੀ ਇਸ ਏਜ ਦੇ ਵਿੱਚ। ਇਹਨੇ ਆਪਦੇ ਖੱਬੇ ਹੱਥ ਦੀ ਤਿਆਰੀ ਸ਼ੁਰੂ ਕੀਤੀ, 2 ਸਾਲਾਂ ਦੇ ਵਿੱਚ ਆਪਦੇ ਖੱਬੇ ਹੱਥ ਨੂੰ ਤਿਆਰ ਕੀਤਾ। ਜਦੋਂ ਓਲੰਪਿਕ ਦੇ ਵਿੱਚ ਗਿਆ ਜੀ, ਉਦੋਂ ਖੇਡਾਂ ਸ਼ੁਰੂ ਹੋਈਆਂ। ਜਿਹੜੇ ਮੌਕੇ ਦੇ ਉੱਥੇ ਸੀਗੇ ਪਲੇਅਰ, ਉਹਨਾਂ ਨੂੰ ਲੱਗਿਆ ਵੀ ਚਲੋ ਇਹ ਆ ਗਿਆ ਹੁਣ ਵਧੀਆ, ਹੁਣ ਕਿਹੜਾ ਇਹ ਖੇਡ ਸਕਦਾ, ਵੀ ਸਾਡੇ ਹੌਸਲਾ ਅਫਜ਼ਾਈ ਵਾਸਤੇ ਆਇਆ ਹੋਣਾ। ਪਰ ਜਦੋਂ ਉਹਨੇ ਜਾ ਕੇ ਕਿਹਾ ਜੀ ਨਹੀਂ ਮੈਂ ਤਾਂ ਖੇਡਣਾ, ਇੱਕ ਤਾਂ ਦੇਖੋ ਏਜ ਵੱਧ ਗਈ ਇਹਦੀ, ਪਿਆ ਨਾ ਫਰਕ? 8 ਸਾਲ ਲੰਘ ਗਏ, 12ਵੇਂ ਸਾਲ ਦੇ ਵਿੱਚ ਆ ਕੇ ਦੁਬਾਰੇ ਓਲੰਪਿਕ ਖੇਡਣ ਲੱਗਿਆ। ਦੂਜਾ ਜਿਹੜਾ ਹੱਥ ਇਹਦਾ ਸੀਗਾ ਮੇਨ, ਜਿਹਦੇ ਨਾਲ ਨਿਸ਼ਾਨਾ ਲਾਉਂਦਾ ਸੀ, ਉਹ ਵੀ ਉੱਡ ਗਿਆ। ਤੇ ਫੇਰ ਜਦੋਂ ਉਹਨੇ ਕਿਹਾ ਵੀ ਮੈਂ ਤਾਂ ਖੱਬੇ ਹੱਥ ਨਾਲ ਸ਼ੂਟਿੰਗ ਕਰੂੰ, ਨਾਲ ਦੇ ਪਲੇਅਰ ਕਹਿੰਦੇ ਇਹਨੇ ਕਿੰਨਾ ਕਰ ਲਿਆ ਹੋਊਗਾ, ਸਾਨੂੰ ਕਿੰਨੇ ਕਿੰਨੇ ਸਾਲ ਹੋ ਗਏ ਜਿਹੜੇ ਹੱਥ ਨਾਲ ਅਸੀਂ ਨਿਸ਼ਾਨਾ ਲਾਉਣੇ ਆ, ਇਹ ਕੀ ਕਰ ਲਊਗਾ? ਤੇ ਇਹਨੇ ਉਸ ਪੈਸ਼ਨ ਦੇ ਨਾਲ ਕੰਮ ਕਰਿਆ, ਆਪਦੇ ਖੱਬੇ ਹੱਥ ਨੂੰ ਇੰਨੀ ਐਨਰਜੀ ਦੇ ਨਾਲ ਤਿਆਰ ਕਰਿਆ ਵੀ ਉੱਥੋਂ ਗੋਲਡ ਕੱਢ ਕੇ ਲਿਆ। ਇਹੋ ਜਿਹੀਆਂ ਬਹੁਤ ਸਾਰੀਆਂ ਉਦਾਹਰਣਾਂ ਓਲੰਪਿਕਸ ਦੇ ਵਿੱਚ ਹੀ ਪਈਆਂ। ਹੁਣ ਐਸੇ ਦੁਨੀਆ ਦਾ ਸਭ ਤੋਂ ਤਕੜਾ ਦੌੜਾਕ ਕੌਣ ਹੈ? ਨਹੀਂ ਨਹੀਂ, ਦੌੜਾਕ ਹੁਸੈਨ ਬੋਲਟ। ਹਾਂ, ਉਹਦੇ ਬਾਰੇ ਪੜ੍ਹਿਆ ਕਦੇ ਵੀ ਉਹਦੀ ਹਿਸਟਰੀ ਕਿਹੋ ਜਿਹੀ ਹੈ, ਕਿਹੋ ਜਿਹੇ ਪਰਿਵਾਰ ਚੋਂ ਆਉਂਦਾ, ਪਿੱਛੋਂ ਕਿੰਨੇ ਕੁ ਉਹਦੇ ਕੋਲ ਪੈਸੇ ਸੀ ਜਿਵੇਂ ਉਹਦੀ ਤਿਆਰੀ ਕਰਨ ਲਈ? ਕਿਤੇ ਪੜ੍ਹ ਕੇ ਦੇਖੋ, ਉਹਦੀ ਹਿਸਟਰੀ ਪੜ੍ਹ ਕੇ ਦੇਖੋ, ਹੁਸੈਨ ਬੋਲਟ ਦੀ ਹਿਸਟਰੀ ਪੜ੍ਹ ਕੇ। ਦੁਨੀਆ ਦਾ ਸਭ ਤੋਂ ਤਕੜਾ ਜਿਹੜਾ ਤੈਰਾਕ ਕਿਹੜਾ ਹੈ, ਪਤਾ ਤੁਹਾਨੂੰ? 7 ਓਲੰਪਿਕ ਗੋਲਡ ਲਏ ਸੀ ਉਹਨੇ ਇੱਕ ਸਾਲ ਦੇ ਵਿੱਚ, ਤੇ ਹਿਸਟਰੀ ਹੈ ਹੁਣ ਤੱਕ ਦੀ, ਇੰਨੇ ਇੱਕ ਬੰਦਾ ਇਕੱਠੇ ਇੱਕੋ ਵਾਰੀ ਨਹੀਂ ਲਿਜਾ ਸਕਿਆ। ਅਮਰੀਕਾ ਦਾ ਇੱਕ ਜਿਹੜਾ ਤੈਰਾਕ ਹੈ, ਜਿਹੜਾ ਸਵਿਮਿੰਗ ਕਰਦੇ ਆ ਨਾ, 7 ਗੋਲਡ ਇਕੱਠੇ ਓਲੰਪਿਕ ਦੇ ਵਿੱਚ ਲੈ ਕੇ ਗਿਆ ਸੀ ਉਹ। ਇਹ ਨਾਮ ਤੁਸੀਂ ਲੱਭਣਾ ਕੌਣ ਸੀ। ਇਹੋ ਜਿਹੀਆਂ ਚੀਜ਼ਾਂ ਵੀ ਪੜ੍ਹੀਏ, ਸਾਨੂੰ ਕੋਈ ਨਾ ਕੋਈ ਉਤਸ਼ਾਹ ਮਿਲੂਗਾ ਉਹਨਾਂ ਦੇ ਵਿੱਚੋਂ। ਅਸੀਂ ਅਕਸਰ ਕਲੇਮ ਕਰਦੇ ਹਾਂ ਵੀ ਸਾਡੇ ਕੋਲੇ ਸਾਧਨ ਨਹੀਂ ਸੀ, ਹਨਾ? ਬਾਣੀ ਦੇ ਵਿੱਚ ਗੁਰੂ ਸਾਹਿਬ ਕਹਿੰਦੇ ਆ ਦੱਦੇ ਦੇ ਉੱਤੇ ਹੀ, ਸਵੇਰੇ ਵੀਰ ਜੀ ਨੇ ਇੱਕ ਦੱਦੇ ਦੀ ਉਦਾਹਰਨ ਲਈ ਸੀ, ਇੱਕ ਹੋਰ ਦੱਦੇ ਦਾ, ਦੱਦੈ ਦੋਸ਼ ਨਾ ਦੇਊ ਕਿਸੇ ਦੋਸ਼ ਕਰਮਾ ਆਪਣਿਆ। ਜੋ ਅੱਜ ਸਾਡੇ ਹਾਲਾਤ ਹੈ ਨਾ ਬੇਟਾ, ਧਿਆਨ ਦਿਓ, ਜੇ ਮੰਨ ਲਓ ਮੇਰੇ ਕਿਸੇ ਵਿਸ਼ੇ, ਆਪਾਂ ਹੁਣ ਪੜ੍ਹਾਈ ਨਾਲ ਸੰਬੰਧਿਤ ਗੱਲ ਹੀ ਕਰ ਸਕਦੇ ਹਾਂ, ਕਿਸੇ ਵਿਸ਼ੇ ਦੇ ਵਿੱਚੋਂ ਮੇਰੇ ਚੰਗੇ ਨੰਬਰ ਨਹੀਂ ਆ ਰਹੇ, ਤਾਂ ਵਿਸ਼ਾ ਨਹੀਂ ਮਾੜਾ, ਕੋਈ ਤਾਂ ਉਹਦੇ ਤੋਂ ਚੰਗੇ ਨੰਬਰ ਲੈਂਦਾ ਹੀ ਪਿਆ ਨਾ। ਕਾਰਨ ਕੀ ਹੈ? ਮੈਂ ਪਹਿਲੇ ਤੋਂ ਉੱਤੇ ਧਿਆਨ ਨਹੀਂ ਕਰਿਆ, ਇਸ ਕਰਕੇ ਮੇਰੇ ਅੱਜ ਨਹੀਂ ਨੰਬਰ ਆਉਂਦੇ ਪਏ। ਪਰ ਕੀ ਮੈਂ ਉਹਨਾਂ ਜਿਹੜੇ ਹਾਲਾਤਾਂ ਨੂੰ ਚੇਂਜ ਕਰਨ ਲਈ ਕੁਝ ਕਰ ਰਿਹਾ? ਇਹ ਬਹੁਤ ਇੰਪੋਰਟੈਂਟ ਹੈ। ਜਿਹੜੀ ਸਾਡੀ ਅੱਜ ਦੀ ਦਸ਼ਾ ਹੈ, ਇਹ ਪਿੱਛੋਂ ਕਿਸ ਤਰੀਕੇ ਨਾਲ ਅਸੀਂ ਕਿਹੋ ਜਿਹੇ ਡਿਸੀਜਨ ਲਏ, ਕਿਹੋ ਜਿਹੇ ਫੈਸਲੇ ਲਏ, ਉਹਦੇ ਤੇ ਕਿੰਨਾ ਕੁ ਮੈਂ ਪੜ੍ਹਾਈ ਤੇ ਜ਼ੋਰ ਦਿੱਤਾ, ਇਹ ਉਹਦੇ ਤੇ ਨਿਰਭਰ ਕਰਦੀਆਂ ਚੀਜ਼ਾਂ ਸਾਰੀਆਂ। ਕਿਸੇ ਨੂੰ ਦੋਸ਼ ਦੇਣ ਦਾ ਮਤਲਬ ਦੱਦੈ ਦੋਸ਼ ਨਾ ਦੇਊ ਕਿਸੇ ਦੋਸ਼ ਕਰਮਾ ਆਪਣੈ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਣਾ। ਵੀ ਕਿਸੇ ਨੂੰ ਦੋਸ਼ ਦੇਣ ਦਾ, ਅਸੀਂ ਰੱਬ ਨੂੰ ਕਈ ਵਾਰੀ ਉਲਾਂਭੇ ਦੇਣ ਲੱਗ ਜਾਂਦੇ ਆ, ਰੱਬਾ ਮੈਨੂੰ ਪਾਸ ਹੀ ਕਰਾ ਦਿੰਦਾ, ਮੈਂ ਫੇਲ ਹੋ ਗਿਆ। ਕਈ ਸਾਰੇ ਵਿਦਿਆਰਥੀ, ਮੇਰੀ ਰੀਪੇਅਰ ਆ ਗਈ, ਪਾਸ ਕਰਾ ਦਿੰਦਾ। ਕੰਮ ਕਾਰਨ ਕੀ ਸੀਗਾ ਜੀ? ਮੈਂ ਨਹੀਂ ਪੜ੍ਹਿਆ। ਦੋਸ਼ ਅਸੀਂ ਕਿਸੇ ਤੇ ਮੱਥਣਾ ਸ਼ੁਰੂ ਕਰ ਦਿੰਦੇ ਆ। ਇੱਕ ਹੋਰ ਜਿਹੜਾ ਸਾਨੂੰ ਛੱਡਣਾ ਕੀ ਪਊਗਾ, ਜਿਹੜਾ ਰੈੱਡ ਦੇ ਵਿੱਚ ਆ ਉਹ ਸਾਨੂੰ ਛੱਡਣਾ ਪਊਗਾ, ਜਿਹੜਾ ਗ੍ਰੀਨ ਹੈ ਉਹ ਉੱਥੇ ਹੈ ਜਿੱਥੇ ਜਾਦੂ ਅਸਲ ਰਹਿੰਦਾ, ਉਹ ਜੀਨੀ ਜਿਹਦੇ ਵਿੱਚ ਬੈਠਾ, ਜਿਹਦੀ ਗੱਲ ਮੈਂ ਕਰਦਾ ਸੀ, ਉਹ ਹੈ ਕੰਫਰਟ ਜ਼ੋਨ। ਕੰਫਰਟ ਕੀ ਹੁੰਦਾ? ਆਰਾਮ ਦੀ ਅਵਸਥਾ, ਸੌਖੇ ਜਿਹੇ ਕੰਮ, ਵੀ ਮੈਨੂੰ ਔਖਾ ਨਾ ਹੋਣਾ ਪਵੇ, ਸਰੀਰ ਨੂੰ ਪਸੀਨਾ ਨਾ ਲਿਆਉਣਾ ਪਵੇ। ਸਾਡੇ ਬਹੁਤ ਸਾਰੇ ਪਰਿਵਾਰਾਂ ਦੇ ਵਿੱਚੋਂ ਜਿਹੜੇ ਬੱਚੇ ਆ, ਉਹ ਹੁਣ ਉਹ ਧੁੱਪੇ ਖੜ ਕੇ ਕੰਮ ਨਹੀਂ ਕਰ ਸਕਦੇ, ਪਸੀਨਾ ਆਉਂਦਾ ਨੂੰ ਤੰਗ ਲੱਗਦੀ ਵੀ ਆ, ਤਾਂ ਉਹ ਬਹੁਤ ਔਖਾ ਕੰਮ ਆ, ਧੁੱਪੇ ਕਿੱਥੇ ਕੰਮ ਕਰਾਂਗੇ, ਤੁਹਾਡੀ ਵਾਰ ਸ਼ਾਮੀ ਕਰਾਂਗੇ ਤੇ ਸ਼ਾਮ ਅਸੀਂ ਨਹੀਂ ਕਰ ਸਕਦੇ। ਪਰ ਜਦੋਂ ਕਿ ਸਾਡਾ ਗੁਰੂ ਨਾਨਕ ਸਾਹਿਬ ਨੇ ਪਹਿਲੇ ਨੰਬਰ ਤੇ ਰੱਖਿਆ ਹੀ ਕਿਰਤ ਕਰਨੀ ਹੈ, ਤੇ ਕਿਰਤ ਜਿਹੜੀ ਆ ਉਹ ਕਿਸ ਸਮੇਂ ਵੀ ਹੋ ਸਕਦੀ ਹੈ।
ਸਰੀਰ ਨੂੰ ਸੌਖਾ ਰੱਖਣਾ ਸ਼ੁਰੂ ਕਰਤਾ। ਕੰਫਰਟ ਜ਼ੋਨ ਸਾਨੂੰ ਬਹੁਤ ਵਧੀਆ ਲੱਗਦਾ ਹੈ। ਅਸੀਂ ਕੰਫਰਟ ਜ਼ੋਨ, ਆਰਾਮ ਵਾਲਾ ਟਾਈਮ ਅਸੀਂ ਛੱਡਣਾ ਹੀ ਨਹੀਂ ਚਾਹੁੰਦੇ, ਔਖੇ ਹੋਣਾ ਹੀ ਨਹੀਂ ਚਾਹੁੰਦੇ। ਸੌਖਿਆਂ ਸੌਖਿਆਂ ਹੋਈ ਚੱਲੇ ਸਾਰਾ ਕੰਮ। ਤੇ ਜਦੋਂ ਉਹ ਸੌਖ ਚੋਂ ਬਾਹਰ ਨਿਕਲੋਗੇ, ਦੂਜੇ ਪਾਸੇ ਜਾਦੂ ਜਿਹੜਾ ਅਸੀਂ ਸਵੇਰ ਪਹਿਲਾਂ ਗੱਲ ਕੀਤੀ ਹੈ, ਅਸਲ ਜਾਦੂ ਉਧਰਲੇ ਪਾਸੇ ਖੜਾ ਹੈ। ਉੱਥੋਂ ਚੀਜ਼ ਨਿਕਲ ਕੇ ਆਊਗਾ ਜਿਹਨੇ ਤੁਹਾਡੀਆਂ ਇੱਛਾਵਾਂ ਨੂੰ ਪੂਰਾ ਕਰਨਾ ਹੈ। ਅੱਗੇ, try with whatever you have. ਅਸੀਂ ਕਿਵੇਂ, ਕਾਹਦੇ ਨਾਲ ਅੱਗੇ ਵਧਣਾ ਹੈ? ਜੋ ਸਾਡੇ ਕੋਲ ਹੈਗਾ। ਵੀ ਜੀ ਮੈਨੂੰ ਸਮਾਂ ਦੱਸ ਦਿਓ ਜੀ, ਕਿੰਨੇ ਟਾਈਮ ਤੇ ਮੈਂ ਸਮਾਪਤੀ ਕਰਨੀ। 10:24 ਹੋ। ਅੱਗੇ ਆ ਇੱਕ ਬਹੁਤ ਇੰਪੋਰਟੈਂਟ ਪਾਰਟ ਹੈ ਜੀ, ਆ ਦੇਖੋ, your body does what your mind believes. ਜੋ ਤੁਹਾਡਾ ਦਿਮਾਗ ਸੋਚਦਾ ਹੈ। ਤੁਸੀਂ ਹੁਣ ਸੋਚਣ ਲੱਗ ਜਾਓ ਵੀ ਮੈਂ ਬਹੁਤ ਥੱਕਿਆ ਹੋਇਆ, ਸੋਚਣਾ ਸ਼ੁਰੂ ਕਰ ਦਿਓ, ਤੁਸੀਂ 2 ਮਿੰਟਾਂ 'ਚ ਥੱਕ ਜਾਓਗੇ। ਤੁਸੀਂ ਸੋਚਣਾ ਸ਼ੁਰੂ ਕਰ ਦਿਓ, ਛੱਡ ਯਾਰ, ਥਕਾਵਟ ਕੀ ਹੁੰਦੀ ਹੈ, ਆ ਜਾ ਆਪਾਂ ਕੰਮ ਕਰੀਏ। ਹੁੰਦਾ ਨਾ ਕਈ ਵਾਰੀ, ਉਹ ਚੱਲ ਕੁਛ ਨਹੀਂ ਹੁੰਦਾ ਯਾਰ, ਸਰੀਰ ਨੂੰ ਕੀ ਹੁੰਦਾ, ਸਵੇਰੇ ਥੋੜੀ ਦੇਰ ਰੁਕ ਕੇ ਰੈਸਟ ਕਰ ਲਾਂਗੇ, ਚੱਲ ਆਹ ਕੰਮ ਨਿਬੇੜ ਕੇ ਆਉਣੇ ਆ। ਉਦੋਂ ਹੀ ਨਾਲ ਦੀ ਨਾਲ ਸਰੀਰ ਕੰਮ ਕਰਨ ਲੱਗ ਪੈਂਦਾ ਨਾ। ਹੁਣ ਮੈਂ ਤੁਹਾਨੂੰ ਉਦਾਹਰਨ ਦੇਣ ਲੱਗਿਆ ਇੱਕ ਛੋਟੀ ਜਿਹੀ। ਤੁਸੀਂ ਹਾਥੀ ਦੇਖਿਆ ਸਰਕਸ ਦੇ ਵਿੱਚ? ਕਿਵੇਂ ਕਾਬੂ ਕਰਦੇ, ਕਿਸੇ ਨੂੰ ਪਤਾ? ਹੁਣ ਐਡਾ ਤਕੜਾ ਜਾਨਵਰ, ਉਹ ਸਾਹਮਣੇ ਪਤਲਾ ਜਿਹਾ ਬੰਦਾ, ਐਡੇ ਤਕੜੇ ਸਿਰ 'ਚ ਮਾਰ ਕੇ? ਨਹੀਂ ਪੁੱਤ, ਉਹ ਤਾਂ ਸਿਰ 'ਚ ਮਾਰੀ ਚੱਲਣਾ, ਐਡਾ ਵੱਡਾ ਹਾਥੀ, ਕਦੇ ਵੀ ਵੱਡਾ ਹਾਥੀ ਨਹੀਂ ਕਾਬੂ ਕਰਦੇ। ਛੋਟੇ ਤੋਂ ਟ੍ਰੇਨਿੰਗ ਹੁੰਦੀ। ਵੈਰੀ ਗੁੱਡ, ਇਹ ਸਮਝਣ ਵਾਲੀ ਗੱਲ ਹੈ, ਬਹੁਤ ਸਹੀ ਗੱਲ ਦੱਸੀ ਇਹਨੇ। ਛੋਟੇ ਹਾਥੀ ਨੂੰ ਲਿਆਉਂਦੇ ਫੜ ਕੇ ਜੰਗਲ ਚੋਂ, ਉਹਨੂੰ ਕੀ ਕਰਦੇ ਆ? ਉਹ ਛੋਟਾ ਹਾਥੀ ਹੈ, ਹੁਣ ਸਰੀਰ 'ਚ ਉਨੀ ਜਾਨ ਤਾਂ ਹੈ ਨਹੀਂ ਜਿੰਨੇ ਵੱਡੇ ਦੇ ਵਿੱਚ ਹੁੰਦੀ ਹੈ, ਕਿ ਹੈਗੀ ਬਰਾਬਰ ਬਈ? ਨਹੀਂ ਨਾ, ਸਰੀਰ ਜਾਨ ਘੱਟ ਹੈ ਨਾ। ਉਹਨੂੰ ਕੀ ਕਰਦੇ ਆ? ਮੋਟਾ ਸਾਰਾ ਰੱਸਾ ਪਾਇਆ ਤੇ ਕਿੱਲੇ ਨਾਲ ਬੰਨ੍ਹਤਾ। ਬਹੁਤ ਤੁੜਾਉਣ ਦੀ ਕੋਸ਼ਿਸ਼ ਕਰਦਾ ਉਹ, ਸ਼ਾਮ ਨੂੰ ਖੋਲ ਕੇ ਉਹਨੂੰ ਜੰਗਲੇ 'ਚ ਬੰਦ ਕਰ ਦਿੰਦੇ ਆ, ਜੰਗਲਾ ਵੀ ਨਹੀਂ ਉਹਨਾਂ ਤੋਂ ਟੁੱਟਦਾ। ਫੇਰ ਸਵੇਰੇ ਨੇ ਕੀ ਕਰਦੇ ਆ ਉਹਦੇ? ਫੇਰ ਉਹਦੇ ਰੱਸਾ ਪਾਉਂਦੇ ਆ, ਉਹਨੂੰ ਫੇਰ ਕਿੱਲੇ ਨਾਲ। ਬਹੁਤ ਜ਼ੋਰ ਲਾਉਂਦਾ, ਕੁਛ ਦਿਨ ਉਹ ਜ਼ੋਰ ਲਾਉਂਦਾ ਹੈ, ਫੇਰ ਉਹ ਜ਼ੋਰ ਲਾਉਣਾ ਛੱਡ ਦਿੰਦਾ। ਉਹਨੂੰ ਪਤਾ ਵੀ ਹੁਣ ਮੇਰੇ ਤੋਂ ਇਹ ਕਿੱਲਾ ਜਿਹੜਾ ਭੰਨਿਆ ਨਹੀਂ ਜਾਣਾ। ਠੀਕ ਹੈ, ਹੌਲੀ ਹੌਲੀ ਉਹਨੂੰ ਰੱਸਾ ਵੀ ਨਹੀਂ ਪਾਉਂਦੇ। ਕੀ ਕਰਦੇ ਆ? ਉਹਦੇ ਨਾਲ ਗਲੇ ਉੱਤੋਂ ਦੀ ਐਂ ਹੱਥ ਘੁਮਾ ਦਿੰਦੇ ਆ। ਜਿਵੇਂ ਰੱਸੇ ਪਾਉਣ ਵਾਲੀ ਐਕਸ਼ਨ ਕਰਦੇ, ਇਕੱਲਾ ਰੱਸਾ ਪਾਉਣਾ, ਐਂ ਹੱਥ ਘੁਮਾ ਦਿੰਦੇ ਆ ਤੇ ਉਹਨੂੰ ਛੱਡ ਦਿੰਦੇ ਆ। ਉਹ ਜ਼ੋਰ ਨਹੀਂ ਲਾਉਂਦਾ, ਉਹਨੂੰ ਲੱਗਦਾ ਵੀ ਮੇਰੇ ਗਲ ਦੇ ਵਿੱਚ ਉਹੀ ਰੱਸਾ ਮੋਟਾ ਪੈ ਗਿਆ ਤੇ ਮੈਂ ਹੁਣ ਇਹਨੂੰ ਖਿੱਚ ਕੇ ਬਾਹਰ ਨਹੀਂ ਜਾ ਸਕਦਾ। ਉਹ ਮਾਈਂਡ ਦੇ ਵਿੱਚ ਬਹਿ ਗਿਆ। ਉਹ ਖਾਈ ਪੀ ਵੀ ਉਵੇਂ ਜਾਂਦਾ ਹੈ, ਉਹਦੇ ਸਰੀਰ ਦੀ ਤਾਕਤ ਵੀ ਉਵੇਂ ਬਣੀ ਜਾਂਦੀ ਹੈ, ਵੱਡਾ ਹੋ ਜਾਂਦਾ ਹੈ। ਐਡਾ ਵੱਡਾ ਹਾਥੀ, ਇੱਕ ਬੇਪਤਲਾ ਜਿਹਾ ਸੁੱਕਾ ਜਿਹਾ ਬੰਦਾ ਨਿੱਕਾ ਜਿਹਾ ਡੰਡਾ ਫੜ ਕੇ, ਜਿਹੜਾ ਤੁਸੀਂ ਕਹਿੰਦੇ ਉਹਦੇ ਸਿਰ ਤੇ ਮਾਰ ਕੇ ਉਹਨੂੰ ਕਾਬੂ ਕਰ ਲੈਂਦੇ ਆ। ਉਹ ਨਿੱਕਾ ਜਿਹਾ ਪਤਲਾ ਜਿਹਾ ਬੰਦਾ ਵੀ ਉਹ ਐਡੇ ਵੱਡੇ ਹਾਥੀ ਨੂੰ ਕਾਬੂ ਕਰੀ ਫਿਰਦਾ। ਕਿਵੇਂ? ਉਹ ਇੱਕ ਐਕਸ਼ਨ ਦੇ ਸਿਰ ਤੇ। ਉਹ ਸਾਰੀ ਉਮਰ ਹੀ ਉਹਦੇ ਦੁਆਲੇ ਬਸ ਐਂ ਕਰਦੇ ਆ, ਗਲੇ ਉੱਤੋਂ ਦੀ ਐਂ ਉਹਦੇ ਹੱਥ ਘੁਮਾ ਦਿੰਦੇ ਆ। ਉਹਨੂੰ ਲੱਗਦਾ ਵੀ ਮੈਨੂੰ ਰੱਸਾ ਪੈ ਗਿਆ ਤੇ ਮੈਂ ਇਹ ਰੱਸੇ ਨੂੰ ਤੋੜ ਗਿਆ। ਸਾਡੇ ਨਾਲ ਵੀ ਇਹ ਹੋਇਆ ਹੋਇਆ। ਸਾਨੂੰ ਲੱਗਦਾ ਵੀ ਆਹ ਜੰਜੀਰਾਂ ਮੈਨੂੰ ਪੈ ਗਈਆਂ, ਉਹ ਉੱਠਾਂਗੇ ਕਿਵੇਂ ਯਾਰ, ਨੀਂਦ ਕਿਵੇਂ ਛੱਡਾਂਗੇ? ਇੰਨੇ ਘੰਟੇ ਸੌਣਾ ਤਾਂ ਬਹੁਤ ਜ਼ਰੂਰੀ ਹੈ, ਸਰੀਰ ਦੀ ਰੈਸਟ ਨਹੀਂ ਹੋਈ ਅਜੇ ਤਾਈਂ। ਇਹੋ ਜਿਹੀਆਂ ਬਹੁਤ, ਇਹ ਤਾਂ ਉਦਾਹਰਨ ਲਈ ਹੈ ਮੈਂ ਛੋਟੀ ਜਿਹੀ, ਇਹੋ ਜਿਹੀਆਂ ਬਹੁਤ ਸਾਰੀਆਂ ਜੰਜੀਰਾਂ ਜਿਹੜੀਆਂ ਸਾਨੂੰ ਪੈ ਗਈਆਂ ਹੋਈਆਂ ਤੇ ਅਸੀਂ ਉਹਨੂੰ ਤੋੜਨਾ ਹੀ ਨਹੀਂ ਚਾਹੁੰਦੇ। ਭਾਵੇਂ ਸਰੀਰ ਦੇ ਵਿੱਚ ਤਾਕਤ ਵੀ ਵੱਧ ਗਈ, ਨੀਂਦ ਤੁਹਾਡੇ ਨਾਲੋਂ ਤਕੜੀ ਕਿ ਤੁਸੀਂ ਨੀਂਦ ਨਾਲੋਂ ਤਕੜੇ?
ਤੇ ਕੰਪੀਟੀਸ਼ਨ ਲਾ ਕੇ ਵੇਖੋ ਨਾ ਕਿਸੇ ਵੇਲੇ, ਕੰਪੀਟੀਸ਼ਨ ਕਰਕੇ ਤਾਂ ਵੇਖੀਏ ਨੀਂਦ ਨਾਲ, ਫਿਰ ਪਤਾ ਲੱਗੂ ਵੀ ਅਸੀਂ ਤਕੜੇ ਹਾਂ ਕਿ ਨੀਂਦ ਤਕੜੀ ਹੈ। ਸਵੇਰੇ ਉੱਠ ਕੇ ਸਮਝੋ, ਮੰਨ ਲਓ ਹੁਣ ਜਿਵੇਂ ਆਪਾਂ ਇੱਕ ਲਾਈਫ ਸਟਾਈਲ ਦੀ ਗੱਲ ਇੱਥੇ ਕਰਦੇ ਹਾਂ, ਨਿਤਨੇਮ ਦੀ ਗੱਲ, ਇਹ ਤਾਂ ਧਿਆਨ ਦਿਓ ਬੇਟਾ। ਅਸੀਂ ਨਿਤਨੇਮ ਕਰਨ ਦੀ ਗੱਲ ਕੀਤੀ, ਕੀਤੀ ਨਾ? ਸਵੇਰੇ ਨਿਤਨੇਮ ਕਰਿਆ ਨਾ ਆਪਾਂ?
ਹਾਂਜੀ।
ਸਾਨੂੰ ਮਜ਼ਾ ਵੀ ਆਇਆ ਹੋਊਗਾ।
ਹਾਂਜੀ।
ਵੀਰ ਜੀ ਨੇ ਸ਼ਬਦ ਪੜ੍ਹਾਏ, ਵਧੀਆ ਲੱਗੇ ਨਾ? ਵਧੀਆ ਲੱਗੇ ਨਾ? ਤੇ ਕੀਰਤਨ ਤਾਂ ਹਰ ਰੋਜ਼ ਹੀ ਚੱਲਦਾ, ਦਰਬਾਰ ਸਾਹਿਬ ਤੋਂ ਲਾਈਵ ਚੱਲਦਾ, ਕਿੰਨੇ ਮਰਜ਼ੀ ਚੈਨਲ ਸੁਣ ਲਓ। ਤੇ ਜੇ ਤੁਹਾਨੂੰ ਇੱਥੇ ਵਧੀਆ ਲੱਗਿਆ, ਉਹ ਕੀਰਤਨ ਤੁਹਾਨੂੰ ਉੱਥੇ ਵੀ ਵਧੀਆ ਲੱਗੂਗਾ।
ਹਾਂਜੀ।
ਪਰ ਅਸੀਂ ਕਦੇ ਸੁਣਿਆ ਹੀ ਨਹੀਂ, ਲੜਾਈ ਵੀ ਲੜੀ, ਕਿਉਂਕਿ ਸਾਡਾ ਮਨ ਹੋਰ ਪਾਸੇ ਭੱਜਿਆ ਕਰਦਾ। ਅਸੀਂ ਆਪਦੇ ਮਨ ਨੂੰ ਕਦੇ ਕਾਬੂ ਕਰਕੇ ਇਸ ਪਾਸੇ ਲਿਆਂਦਾ ਹੀ ਨਹੀਂ। ਉਹ ਦੂਜੀਆਂ ਚੀਜ਼ਾਂ ਸਾਡੇ ਮਨ ਨੂੰ ਆਪਦੇ ਕਾਬੂ ਦੇ ਵਿੱਚ ਕਰੀਆਂ ਹੁੰਦੀਆਂ। ਸਾਡਾ ਸਰੀਰ ਉਵੇਂ ਹੀ ਕੰਮ ਕਰਨ ਲੱਗ ਜਾਂਦਾ ਹੈ ਜਿਵੇਂ ਸਾਡਾ ਮਨ ਜਿਹੜਾ ਬਲੀਵ ਕਰਦਾ। ਜੇ ਅਸੀਂ ਸੋਚ ਲਈਏ ਵੀ ਮੈਂ ਚੰਗੇ ਕੰਮ ਕਰਨੇ ਆ, ਮਾੜੇ ਛੱਡਣੇ ਆ, ਮਾੜੇ ਛੱਡੇ ਜਾਣਗੇ, ਚੰਗੇ ਕਰ ਸਕਦੇ। ਜੇ ਅਸੀਂ ਆਲਸ ਤਿਆਗਣਾ ਹੋਵੇ, ਅਸੀਂ ਸੋਚ ਲਈਏ ਮੈਂ ਆਲਸ ਤਿਆਗਣਾ ਹੈ, ਸਾਡੀ ਸੋਚ ਤੇ ਨਿਰਭਰ ਕਰਦਾ ਹੈ ਅਸੀਂ ਆਲਸ ਨੂੰ ਤਿਆਗ ਕਰਨਾ। ਇੱਕ ਹੋਰ ਉਦਾਹਰਨ ਲੈਣ ਲੱਗੇ, ਕਿਵੇਂ ਕਾਬੂ ਕੀਤਾ ਜਾਂਦਾ ਕਿਸੇ ਚੀਜ਼ ਨੂੰ। ਸ਼ਾਰਕ ਸੁਣੀ ਹੈ ਮੱਛੀ?
ਹਾਂਜੀ।
ਸ਼ਾਰਕ ਮੱਛੀ ਮਾਸਾਹਾਰੀ ਜੀਵ ਹੈ ਇੱਕ। ਮਾਸਾਹਾਰੀ, ਖਾ ਜਾਂਦੀ, ਬੰਦੇ ਨੂੰ ਵੀ ਖਾ ਜਾਂਦੀ। ਛੋਟੀਆਂ ਮੱਛੀਆਂ ਉਹਦੇ ਕੋਲ ਦੀ ਲੰਘਦੀਆਂ ਨੇ, ਪਤਾ ਵੀ ਜਿਹਦੇ ਕੋਲ ਦੀ ਲੰਘ ਨੇ ਖਾ ਜਾਣਾ। ਤੇ ਸ਼ਾਰਕ ਮੱਛੀ ਤੋਂ ਤਾਂ ਜਿਹੜੇ ਸਰਕਸ ਦੇ ਵਿੱਚ ਉਹ ਸਟੰਟ ਖੜਾਉਂਦੇ ਕੀ ਤਰ੍ਹਾਂ ਦੇ? ਡਾਲਫਿਨ, ਸ਼ਾਰਕ ਨਹੀਂ, ਕਈ ਸ਼ਾਰਕ ਮੱਛੀਆਂ ਵੀ ਕਾਬੂ ਕੀਤੀਆਂ ਹੁੰਦੀਆਂ, ਸਾਰੇ ਇਕੱਲੀ ਡਾਲਫਿਨ ਨਹੀਂ ਹੁੰਦੀਆਂ, ਸ਼ਾਰਕ ਵੀ ਹੁੰਦੀਆਂ। ਕਿਵੇਂ ਕਾਬੂ ਕਿਵੇਂ ਕਰਦੇ ਆ, ਤੁਹਾਨੂੰ ਮੈਂ ਉਹਦੀ ਟੈਕਨੀਕ ਦੱਸਣ ਲੱਗਿਆ। ਉਹਨੂੰ ਵੀ ਉਵੇਂ ਕਰਦੇ ਆ ਕੈਦ। ਉੱਥੋਂ ਉਹ ਵੀ ਛੋਟੀ ਮੱਛੀ ਲਿਆਂਦੀ ਜਾਂਦੀ ਹੈ, ਸ਼ਾਰਕ ਮੱਛੀ, ਬੱਚਾ ਹੁੰਦਾ ਜਿਹੜਾ ਛੋਟਾ, ਉਹਨੂੰ ਲਿਆਉਂਦੇ ਆ। ਉਹ ਕੀ ਕਰਦੇ ਆ, ਇੱਕ ਤਲਾਬ ਦੇ ਵਿੱਚ ਸਿੱਟ ਲੈਂਦੇ। ਉਹਦੇ 'ਚ ਕੀ ਹੈ, ਤਲਾਬ ਦੇ ਦੋ ਹਿੱਸੇ ਆ, ਵਿਚਾਲੇ ਸ਼ੀਸ਼ਾ ਲੱਗਿਆ ਹੁੰਦਾ। ਤਾਂ ਕੀ ਹੋਊਗਾ? ਮੇਰੇ ਸੱਟ ਲੱਗੂਗੀ ਤੇ ਮੇਰਾ ਨੁਕਸਾਨ। ਠੀਕ ਹੈ, ਏਦਾਂ ਕਾਬੂ ਕੀਤਾ ਜਾਂਦਾ ਹੈ। ਚਲੋ ਅੱਗੇ ਜੀ। Winners refuse to give up. ਇਹ ਇੰਪੋਰਟੈਂਟ ਚੀਜ਼ ਹੈ ਜੀ। ਇੱਕ ਸ਼ਬਦ ਵਰਤਿਆ ਜਾਂਦਾ ਬਾਊਂਸ ਬੈਕ, ਸੁਣਿਆ ਤੁਸੀਂ ਕਦੇ? ਬਾਊਂਸ, ਬਾਊਂਸ ਕੀ ਹੁੰਦਾ? ਬਾਲ ਨਹੀਂ ਬਾਊਂਸ ਕਰਾਉਂਦੇ ਆਪਾਂ, ਟੱਪਾ। ਮੰਨ ਲਓ ਬਾਲ ਧਰਤੀ ਤੇ ਡਿੱਗੀ, ਡਿੱਗਣ ਤੋਂ ਬਾਅਦ ਕੀ ਕਰਦੀ ਆ ਉਹ? ਵਾਪਸ ਤਾਂ ਉੱਡਦੀ ਹੈ, ਉੱਡਦੀ ਹੈ ਨਾ? ਆਪਾਂ ਵੈਸੇ ਪੰਜਾਬੀ ਦਾ ਮੁਹਾਵਰਾ ਕਈ ਵਾਰੀ ਸੁਣਦੇ ਆ ਵੀ ਡਿੱਗ ਡਿੱਗ ਕੇ ਬੰਦਾ ਸਵਾਰ ਹੁੰਦਾ। ਆਹੀ ਚੀਜ਼ ਹੈ ਵੀ ਜਿਹੜੇ ਵਿਨਰਸ ਹੁੰਦੇ ਆ, ਜਿਹੜੇ ਕਹਿੰਦੇ ਵੀ ਮੈਂ ਯਾਰ ਜਿੱਤਣਾ ਹੀ ਜਿੱਤਣਾ ਆਪਣੀ ਲਾਈਫ ਦੇ ਵਿੱਚ, ਉਹ ਕਦੇ ਵੀ ਗਿਵ ਅਪ ਨਹੀਂ ਕਰਦੇ। ਗਿਵ ਅਪ ਕਰਨਾ ਕੀ ਹੁੰਦਾ ਹੈ? ਛੱਡ ਦੇਣਾ ਵੀ ਯਾਰ ਮੇਰੇ ਤੋਂ ਨਹੀਂ ਹੋ ਸਕਦਾ। ਉਹ ਗਿਵ ਅਪ ਨਹੀਂ ਕਰਦੇ, ਉਹ ਹਮੇਸ਼ਾ ਉਹਦੇ ਲਈ ਟਰਾਈ ਕਰਦੇ ਰਹਿੰਦੇ ਆ। ਪਹਿਲੇ ਕਰਦੇ ਆ। ਉਹ ਹਮੇਸ਼ਾ ਉਹਦੇ ਲਈ ਟਰਾਈ ਕਰਦੇ ਰਹਿੰਦੇ ਆ। ਗੁਰੂ ਸਾਹਿਬ ਨੇ ਦੇਖੋ ਇਹੀ ਵੱਡਾ ਕੰਮ ਕੀਤਾ ਨਾ, ਗੁਰੂ ਸਾਹਿਬ ਨੇ ਆਮ ਮਨੁੱਖ ਨੂੰ ਕੀ ਬਣਾਤਾ? ਖਾਸ ਬਣਾਤਾ। ਆਪਾਂ ਗੱਲ ਸੁਣਦੇ ਆ ਇੱਕ ਵਾਕਈ ਸਾਰੇ ਬੋਲਦੇ ਆ, ਸਾਡੇ ਜੋਸ਼ ਵੀ ਭਰਦਾ ਕਿ चिड़ियों से मैं बाज ਇਹ ਰਿਫਿਊਜ਼ ਕਰਨਾ ਹੈ, ਗਿਵ ਅਪ ਨਹੀਂ ਕਰਨਾ ਵੀ ਮੈਂ ਛੱਡਣਾ ਨਹੀਂ, ਹੌਸਲਾ ਨਹੀਂ ਛੱਡਣਾ। ਦੂਜਾ, 1.25 ਲੱਖ ਸੇ ਇੱਕ ਲੱਖ। ਹੁਣ ਇੱਕ ਦਾ 1.25 ਲੱਖ ਨਾਲ ਮੁਕਾਬਲਾ ਪੋਸੀਬਲ ਹੈ? ਸਾਨੂੰ ਔਖਾ ਲੱਗਦਾ ਹੈ, ਪਰ ਗੁਰੂ ਸਾਹਿਬ ਨੇ ਉਹ ਐਨਰਜੀ ਭਰਤੀ ਆਪਦੇ ਸਿੱਖ ਦੇ ਵਿੱਚ, ਇਸ ਮਨੁੱਖਤਾ ਦੇ ਵਿੱਚ ਉਹ ਐਨਰਜੀ ਭਰੀ ਵੀ ਉਹ 1.25 ਲੱਖ ਨਾਲ ਲੜਨ ਲਈ ਵੀ ਤਿਆਰ ਹੋ ਗਏ। ਅਸਲ ਹਾਰ ਪਤਾ ਕਦੋਂ ਹੁੰਦੀ ਹੈ? ਕਦੋਂ? ਜਦੋਂ ਬੰਦਾ ਮਨੋਂ ਸੋਚ ਲਵੇ ਵੀ ਮੈਂ ਜਿੱਤ ਨਹੀਂ ਸਕਦਾ। ਜਦੋਂ ਮਨੋਂ ਸੋਚ ਲਿਆ ਨਾ ਵੀ ਮੈਂ ਜਿੱਤ ਨਹੀਂ ਸਕਦਾ, ਉਦੋਂ ਹਾਰ ਹੋ ਗਈ। ਆਪਾਂ ਇੰਨੀਆਂ ਜੰਗਾਂ ਗੁਰੂ ਸਾਹਿਬ ਦੀਆਂ ਪੜ੍ਹਦੇ ਹਾਂ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀਆਂ ਕਿੰਨੀਆਂ ਜੰਗਾਂ ਹੋਈਆਂ ਵੀ? 14। ਤੁਹਾਨੂੰ ਸਾਨੂੰ ਸਾਰਿਆਂ ਨੂੰ ਇਤਿਹਾਸ ਪਤਾ ਹੋਣਾ ਚਾਹੀਦਾ ਪੁੱਤ, ਕਿੰਨੀਆਂ ਜੰਗਾਂ ਗੁਰੂ ਸਾਹਿਬ ਦੀਆਂ? ਤੇ 14 ਜੰਗਾਂ ਦੇ ਲੜਨ ਤੋਂ ਬਾਅਦ ਜਦੋਂ ਸਾਹਿਬਜ਼ਾਦੇ ਵੀ ਸ਼ਹੀਦ ਹੋ ਗਏ, ਸਿੱਖ ਵੀ ਬਹੁਤ ਸ਼ਹੀਦ ਹੋ ਗਏ, ਕੋਲੇ ਕੁਛ ਵੀ ਨਹੀਂ, ਤੇ ਗੁਰੂ ਸਾਹਿਬ ਦੀਨੇ ਕਾਂਗੜ ਦੀ ਧਰਤੀ ਤੇ ਬੈਠ ਕੇ ਇੱਕ ਚਿੱਠੀ ਲਿਖਦੇ ਆ, ਕੀ ਕਹਿੰਦੇ ਅਗਲੇ ਵਿਦਿਆਰਥੀ ਨੂੰ? ਹਾਂ, ਵੈਰੀ ਗੁੱਡ, ਜ਼ਫਰਨਾਮਾ। ਪੰਜਾਬੀ ਚ ਕੀ ਕਹਿੰਦੇ ਉਹਨੂੰ ਬਈ?
ਫਤਿਹ ਦੀ ਚਿੱਠੀ।
ਜਿੱਤ ਦੀ ਚਿੱਠੀ, ਫਤਿਹ ਦੀ ਚਿੱਠੀ ਲਿਖਦੇ ਆ ਨਾ। ਆਹੀ ਭਾਵਨਾ ਵੀ ਮੈਂ ਗਿਵ ਅਪ ਨਹੀਂ ਕਰਨਾ ਕਦੇ ਵੀ ਸਾਰੀ ਜ਼ਿੰਦਗੀ, ਕੀ ਨਹੀਂ ਮੰਨਣੀ, ਠੀਕ ਹੈ? ਸਾਡੇ ਅੰਦਰ ਵੀ ਇਹ ਭਾਵਨਾ ਰਹਿਣੀ ਚਾਹੀਦੀ ਹੈ ਵੀ ਅਸੀਂ ਆਪਣੀ ਲਾਈਫ ਦੇ ਵਿੱਚ ਕਦੇ ਵੀ ਗਿਵ ਅਪ ਨਹੀਂ ਕਰਨਾ। ਸਾਡੇ ਰਸਤੇ ਦੇ ਵਿੱਚ ਪ੍ਰੋਬਲਮਸ ਆਉਣਗੀਆਂ, ਹਮੇਸ਼ਾ ਹੀ ਆਉਣਗੀਆਂ ਬੇਟਾ, ਬਚਪਨ ਤੋਂ ਲੈ ਕੇ ਵੱਡੇ ਹੁੰਦਿਆਂ ਤੱਕ। ਜਿਵੇਂ ਜਿਵੇਂ ਵੱਡੇ ਹੁੰਦੇ ਜਾਓਗੇ, ਜਦੋਂ ਆਪਦੇ ਹਜੇ ਤਾਂ ਪੇਰੈਂਟਸ ਸਾਡਾ ਬਹੁਤ, ਇੱਧਰ ਧਿਆਨ ਦਿਓ ਬੇਟਾ, ਹਜੇ ਸਾਡਾ ਬਹੁਤ ਸਾਰਾ ਕੰਮ ਸਾਡੇ ਪੇਰੈਂਟਸ ਕਰਦੇ ਆ। ਸਾਨੂੰ ਪੈਸਾ ਕਮਾਉਣ ਦੀ ਟੈਨਸ਼ਨ ਨਹੀਂ, ਫੀਸਾਂ ਭਰਨ ਦੀ ਨਹੀਂ ਟੈਨਸ਼ਨ ਇੰਨੀ ਜ਼ਿਆਦਾ ਕੋਈ, ਸਾਡੇ ਪੇਰੈਂਟਸ ਕਰਦੇ ਆ। ਬਹੁਤ ਸਾਰੀਆਂ ਚੀਜ਼ਾਂ ਸਾਡੇ ਪੇਰੈਂਟਸ ਤੇ ਹੈ। ਜਿਵੇਂ ਜਿਵੇਂ ਗਾਂਹ ਤੁਰਾਂਗੇ, ਸਾਡੇ ਤੇ ਬਹੁਤ ਸਾਰੀਆਂ ਜਿਹੜੀਆਂ ਉਹ ਪ੍ਰੋਬਲਮਸ ਆਉਣੀਆਂ ਸ਼ੁਰੂ ਹੋਣਗੀਆਂ। ਉਦੋਂ ਹੁਣ ਸਾਡੇ ਤੇ ਹੋਊਗਾ ਵੀ ਅਸੀਂ ਕੀ ਚੂਜ਼ ਕਰਨਾ ਹੈ। I can't ਮਤਲਬ ਮੈਂ ਨਹੀਂ ਕਰ ਸਕਦਾ, ਜਾਂ I can ਮੈਂ ਕਰ ਸਕਦਾ। ਦੂਜਾ ਥੱਲੇ ਜਦੋਂ ਮੁਸੀਬਤਾਂ ਆਉਂਦੀਆਂ ਨਾ, ਬਹੁਤ ਸਾਰੇ ਬੰਦੇ ਕਹਿਣ ਲੱਗ ਜਾਂਦੇ, ਯਾਰ ਮੈਨੂੰ ਕਿਉਂ ਮੁਸੀਬਤਾਂ ਆਉਂਦੀਆਂ ਨੇ, ਮੈਂ ਕੀ ਕਿਸੇ ਦਾ ਵਿਗਾੜਿਆ ਸੀ। ਉੱਥੇ ਕੀ ਹੈ? ਨਾਟ ਮੀ ਔਰ ਟਰਾਈ ਮੀ, ਵੀ ਮੇਰੇ ਨਾਲ ਲੈ ਕੇ ਦੇਖੋ ਪੰਗਾ, ਫਿਰ ਦੱਸਦਾ ਮੁਸੀਬਤਾਂ ਨੂੰ ਚੈਲੰਜ ਕਰਨਾ, ਮੁਸੀਬਤਾਂ ਪ੍ਰੋਬਲਮਸ ਨੂੰ ਚੈਲੰਜ ਕਰਨ ਵਾਲਾ ਐਟੀਟਿਊਡ ਬਣਾਉਣਾ। ਨਾਟ ਮੀ ਦੀ ਥਾਂ ਤੇ ਟਰਾਈ ਮੀ, ਵੀ ਮੇਰੇ ਨਾਲ ਚੈਲੰਜ ਕਰਕੇ ਦੇਖੋ। ਹੁਣ ਸਾਨੂੰ ਕਰਨ ਲਈ, ਆਪਣਾ ਗੋਲ ਪ੍ਰਾਪਤ ਕਰਨ ਲਈ ਬੇਟਾ ਕੀ ਕੀ ਚਾਹੀਦਾ? ਸਭ ਤੋਂ ਪਹਿਲਾਂ ਕੀ ਹੈ ਜੀ? ਫੋਕਸ। ਇਹ ਬਹੁਤ ਜ਼ਰੂਰੀ ਹੈ, ਸਾਡਾ ਫੋਕਸ ਹੋਣਾ, ਧਿਆਨ ਉਸ ਗੋਲ ਦੇ ਪ੍ਰਤੀ। ਹੁਣ ਦੇਖੋ, ਕਲਾਸ ਦੇ ਵਿੱਚ ਕਈ ਵਾਰ ਨਾ ਤੁਸੀਂ ਘਰੇ ਬੈਠੇ ਕਿਤਾਬ ਪੜ੍ਹਦੇ ਹੁੰਦੇ ਹੋ ਤੇ ਕਈ ਵਾਰੀ ਉਹ ਕੁਐਸਚਨ ਲੰਘ ਜਾਂਦਾ ਪੂਰਾ, ਅਸੀਂ ਬੋਲ ਕੇ ਵੀ ਪੜ੍ਹ ਲਿਆ, ਪਰ ਸਾਨੂੰ ਨਾ ਦੁਬਾਰੇ ਪੜ੍ਹਨਾ ਪੈਂਦਾ, ਮੈਂ ਪੜ੍ਹ ਕੀ ਗਿਆ। ਹੁੰਦਾ ਨਾ ਏਦਾਂ? ਪਾਠ ਕਰਦਿਆਂ ਵੀ ਕਈ ਵਾਰੀ ਹੁੰਦਾ ਵੀ ਪੌੜੀ ਪੜ੍ਹ ਲਈ ਤੇ ਪੌੜੀ ਦੇ ਵਿੱਚ ਪੜ੍ਹਿਆ ਕੀ, ਉਹ ਸਾਡੇ ਧਿਆਨ 'ਚ ਨਹੀਂ ਹੁੰਦਾ, ਬਸ ਉਵੇਂ ਲੰਘ ਜਾਂਦਾ। ਕਈ ਵਾਰੀ ਟੀਚਰ ਕੀ ਕਹਿੰਦੇ, ਮੈਂ ਵੀ ਦੋ ਤਿੰਨ ਵਾਰੀ ਕਿਹਾ, ਧਿਆਨ ਨਾਲ ਸੁਣੋ ਬਈ, ਸੁਣਦੇ ਤੁਸੀਂ ਸਾਰੇ ਪਏ ਹੋ, ਸਾਰੇ ਸੁਣਦੇ ਪਏ ਨਾ? ਸੁਣਨਾ ਤੇ ਧਿਆਨ ਨਾਲ ਸੁਣਨਾ, ਦੋਵਾਂ ਦੇ ਵਿੱਚ ਫਰਕ ਹੈ, ਹੈਗਾ ਕਿ ਨਹੀਂ? ਧਿਆਨ ਨਾਲ ਸੁਣਨਾ ਮਤਲਬ ਪੂਰਾ ਫੋਕਸ ਹੋ ਕੇ, ਪੂਰੇ ਗੌਰ ਨਾਲ, ਚੁਕੰਨੇ ਹੋ ਕੇ, ਉਹ ਧਿਆਨ ਨਾਲ। ਇਸ ਕਰਕੇ ਇਸੇ ਤਰ੍ਹਾਂ ਲਾਈਫ ਦੇ ਵਿੱਚ ਵੀ ਜੇ ਤੁਸੀਂ ਆਪਦੇ ਗੋਲ ਨੂੰ ਅਚੀਵ ਕਰਨਾ ਹੈ ਤਾਂ ਜਿਹੜਾ ਧਿਆਨ ਹੈ ਉਹ ਉਸ ਤਰ੍ਹਾਂ ਦਾ ਹੋਵੇ, ਗੌਰ ਵਾਲਾ ਧਿਆਨ, ਠੀਕ ਹੈ? ਐ ਨਹੀਂ ਵੀ ਅਸੀਂ ਬੈਠੇ ਹਾਂ, ਜਿਵੇਂ ਕੈਂਪ ਦੇ ਵਿੱਚ ਵੀ ਬੈਠੇ ਹਾਂ, ਕੁਛ ਸਾਰੇ ਵਿਦਿਆਰਥੀ ਬੇਟਾ ਕਦੇ ਵੀ ਨਹੀਂ ਸਿੱਖਦੇ ਹੁੰਦੇ, ਸਿੱਖ ਲਓਗੇ ਤਾਂ ਵਧੀਆ ਗੱਲ ਹੈ ਨਾ। ਤੇ ਜਿਹੜੇ ਗੌਰ ਨਾਲ ਸੁਣ ਲੈਂਦੇ ਆ, ਉਹ ਕੁਛ ਨਾ ਕੁਛ ਲੈ ਜਾਂਦੇ ਲਾਈਫ ਦੇ ਵਿੱਚ ਆ ਕੇ। ਗੌਰ ਨਾਲ ਸੁਣਨ ਦਾ 2 ਦਿਨ ਕੋਸ਼ਿਸ਼ ਕਰਨੀ ਹੈ। ਫੋਕਸ, ਆਪਦੇ ਗੋਲ ਨੂੰ ਪ੍ਰਾਪਤ ਕਰਨ ਲਈ ਸਾਡਾ ਫੋਕਸ ਹੋਣਾ ਬਹੁਤ ਜ਼ਰੂਰੀ ਹੈ। ਦੂਸਰੇ ਨੰਬਰ ਤੇ ਸਾਨੂੰ ਕੀ ਚਾਹੀਦਾ ਹੈ? ਪੇ ਦਾ ਵੈਲਿਊ। ਇਹ ਕੀ ਹੈ? ਕੋਈ ਵੀ ਚੀਜ਼ ਬੇਟਾ ਪ੍ਰਾਪਤ ਕਰਨੀ ਹੋਵੇ ਨਾ, ਬੇਟਾ ਧਿਆਨ ਦਿਓ, ਜਦੋਂ ਅਸੀਂ ਕੋਈ ਵੀ ਚੀਜ਼ ਪ੍ਰਾਪਤ ਕਰਨੀ ਹੋਵੇ, ਉਹਦਾ ਕੀ ਕਰਨਾ ਪੈਂਦਾ ਜੀ? ਮੁੱਲ ਤਾਰਨਾ ਪੈਂਦਾ, ਸੈਕਰੀਫਾਈਸ। ਉਹਦੇ ਲਈ ਕੁਝ ਨਾ ਕੁਝ ਸੈਕਰੀਫਾਈਸ ਕਰਨਾ ਪੈਂਦਾ, ਉਹਦਾ ਮੁੱਲ ਤਾਰਨਾ ਪੈਂਦਾ ਹੈ। ਜਿਹੜਾ ਗੋਲ ਤੁਸੀਂ ਅਚੀਵ ਕਰਨ ਦੀ ਗੱਲ ਕਰਦੇ ਹੋ, ਉਹ ਪ੍ਰਾਪਤ ਕਰਨ ਲਈ ਵੀ ਸਾਨੂੰ ਕੋਈ ਨਾ ਕੋਈ ਮੁੱਲ ਤਾਰਨਾ ਪਊਗਾ। ਤੁਹਾਨੂੰ ਪਤਾ ਸੋਨੇ ਨੂੰ ਸਾਫ਼ ਕਿਵੇਂ ਕਰਦੇ ਆ? ਸੋਨਾ ਮੈਲਾ ਹੋ ਜਾਂਦਾ ਹੈ, ਕਿਵੇਂ ਸਾਫ਼ ਕਰਦੇ ਆ? ਕਾਹਦੇ 'ਚ ਪਾ ਕੇ? ਉਹ 'ਚ ਪਾ ਕੇ ਫਿਰ ਕਿਵੇਂ ਸਾਫ਼ ਕਰਦੇ ਆ? ਨਹੀਂ, ਸੋਲੂਸ਼ਨ 'ਚ ਪਾ ਕੇ ਨਹੀਂ ਸਾਫ਼ ਹੁੰਦਾ। ਸੁਨਹਿਰੇ ਕੀ ਕਰਦੇ ਆ? ਉਹਨੂੰ ਇੱਕ ਕਠਾਲੀ ਹੁੰਦੀ ਹੈ, ਕੜਾਈ ਟਾਈਪ ਆਈਟਮ ਹੁੰਦੀ ਹੈ, ਉਹਦੇ ਵਿੱਚ ਸੋਨੇ ਨੂੰ ਪਾ ਦਿੰਦੇ ਆ, ਥੱਲੋਂ ਲਾ ਦਿੰਦੇ ਅੱਗ। ਜਿੰਨੇ ਟਾਈਮ ਉਹਦੇ ਵਿੱਚ ਇੰਪਿਉਰਿਟੀ ਹੁੰਦੀ ਹੈ, ਅਸ਼ੁੱਧ ਹੁੰਦਾ ਜਿੰਨਾ ਟਾਈਮ, ਸ਼ੁੱਧਤਾ ਨਹੀਂ ਆਉਂਦੀ, ਓਨਾ ਟਾਈਮ ਕੀ ਉਹ ਅੱਗ ਦੇ ਵਿੱਚ ਐ ਭੱਜੀ ਜਾਂਦਾ ਗੋਲ ਗੋਲ ਪੂਰੀ ਤੇਜ਼, ਜਿਵੇਂ ਜਿਵੇਂ ਗੋਲੀ ਚੱਲਦੀ ਹੈ ਨਾ, ਉਨੀ ਸਪੀਡ ਤੇ ਆ ਗੋਲ ਗੋਲ ਭੱਜੀ ਜਾਂਦਾ ਪੂਰਾ ਤੇਜ਼। ਤੇ ਜਦੋਂ ਆ ਪੂਰੀ ਸਾਰੀ ਅਸ਼ੁੱਧਤਾ ਉਹਦੇ ਵਿੱਚੋਂ ਨਿਕਲ ਜਾਂਦੀ ਹੈ, ਪੂਰਾ ਪਿਓਰ ਹੋ ਜਾਂਦਾ, ਫਿਰ ਉਸੇ ਅੱਗ ਦੇ ਉੱਤੇ ਆ ਕੇ ਬੈਠ ਜਾਂਦਾ, ਫਿਰ ਉਹਨੂੰ ਅੱਗ ਬੁਝਾਉਂਦੀ ਨਹੀਂ। ਤਾਂ ਜਿਹੜੀ ਉਹਨੂੰ ਸ਼ੁੱਧਤਾ ਤੱਕ ਜਾਣ ਲਈ ਕੀ ਕਰਨਾ ਪਿਆ? ਸੈਕਰੀਫਾਈਸ ਕਰਨਾ ਪਿਆ, ਤੇਜ਼ ਤੇਜ਼ ਭੱਜਣਾ ਪਿਆ ਉਹਨੂੰ। ਹੀਰਾ ਕਿਵੇਂ ਕੱਢਦੇ ਆ ਖਾਣ ਚ ਪਤਾ? ਹੀਰਾ ਖਾਣ ਜਿਹੜੀ ਚੋਂ ਕੱਢਦੇ ਨਾ ਬੇਟਾ, ਉੱਥੇ ਜਿਹੜੇ ਬੰਦੇ ਆ ਜਾਂਦੇ, ਉਹ ਕੰਨਾਂ ਉੱਤੇ ਉਹਨਾਂ ਦੇ ਕਵਰ ਚੜਾਏ ਹੁੰਦੇ ਆ। ਜੇ ਕਵਰ ਨਾ ਚੜਾਏ ਹੋਣ ਨਾ, ਬੋਲੇ ਹੋ ਜਾਣ। ਕਿਉਂ? ਜਦੋਂ ਹੀਰੇ ਨੂੰ ਕੱਟਦੇ ਆ, ਬਹੁਤ ਉੱਚੀ ਉੱਚੀ ਚੀਕਾਂ ਦੀਆਂ ਆਵਾਜ਼ਾਂ ਨਿਕਲਦੀਆਂ, ਉੱਚੀ ਉੱਚੀ ਆਵਾਜ਼ਾਂ ਨਿਕਲਦੀਆਂ, ਚੀਕ ਨਿਕਲਦੀ ਹੈ ਸਮਝ ਲਓ ਹੀਰੇ ਦੀ ਇੱਕ ਤਰ੍ਹਾਂ ਨਾਲ। ਪਰ ਉਹ ਜਦੋਂ ਵਿੱਚੋਂ ਨਿਕਲ ਕੇ ਆਉਂਦਾ, ਉਹਨੂੰ ਤਰਾਸ਼ਿਆ ਜਾਂਦਾ, ਤਰਾਸ਼ਣ ਤੋਂ ਬਾਅਦ ਇੱਕ ਸੋਹਣਾ ਨਗ ਬਣ ਕੇ ਸਾਡੇ ਸਾਹਮਣੇ ਆ ਜਾਂਦਾ, ਆ ਜਾਂਦਾ ਨਾ। ਪਰ ਉਹ ਸੋਹਣਾ ਬਣਨ ਲਈ ਉਹਨੂੰ ਕੋਈ ਨਾ ਕੋਈ ਕੀਮਤ ਤਾਰਨੀ ਪਈ। ਸਾਨੂੰ ਵੀ ਸੋਹਣਾ ਬਣਨ ਵਾਸਤੇ ਕੀਮਤ ਤਾਰਨੀ ਪਊਗੀ, ਸੈਕਰੀਫਾਈਸ ਕਰਨਾ ਪਊਗਾ। ਕਾਹਦਾ ਸੈਕਰੀਫਾਈਸ ਕਰ ਸਕਦੇ ਹਾਂ ਅੱਜ ਦੀ ਡੇਟ 'ਚ ਅਸੀਂ? ਅਸੀਂ ਮੋਬਾਈਲ ਦਾ, ਫੇਸਬੁੱਕ ਦਾ, ਇੰਸਟਾਗ੍ਰਾਮ ਦਾ ਦੇਖੋ, ਪਰ ਥੋੜਾ ਸਮਾਂ ਟਾਈਮ ਬਾਉਂਡ ਕਰਕੇ ਇਹਨਾਂ ਚੀਜ਼ਾਂ ਨੂੰ ਵਰਤੀਏ ਤੇ ਸਾਡੇ ਕੰਮ ਦੀਆਂ ਹੋਣ, ਸਾਡਾ ਸਮਾਂ ਬਰਬਾਦ ਕਰਨ ਵਾਲੀਆਂ ਨਾ ਹੋਣ।
ਸਨੈਪਚੈਟ ਵੀ ਛੱਡ ਦਿਓ ਸਰ। ਇਹੋ ਜਿਹੀਆਂ ਗੇਮਾਂ ਵੀ ਬਹੁਤ ਸਾਰੀਆਂ ਖੇਡਦੇ ਆ ਨਾ, ਆਨਲਾਈਨ ਗੇਮਾਂ ਖੇਡਦੇ ਹੋ ਤੁਸੀਂ, PUBG ਵਗੈਰਾ, ਇਹੋ ਜਿਹੀਆਂ ਬਹੁਤ ਸਾਰੀਆਂ ਗੇਮਾਂ, ਬੱਚੇ ਪੈਸੇ ਲਾਈ ਜਾਂਦੇ ਹੁਣ ਉੱਤੇ ਘਰਦਿਆਂ ਤੋਂ ਚੋਰੀ। ਉਹ ਸਾਰੀਆਂ ਚੀਜ਼ਾਂ ਸਾਨੂੰ ਤਿਆਗਣੀਆਂ ਪੈਣਗੀਆਂ ਜੇ ਆਪਦੇ ਜੀਵਨ ਨੂੰ ਹੀਰੇ ਵਰਗਾ ਤਰਾਸ਼ਣਾ ਹੈ। ਤਰਾਸ਼ਣਾ ਚਾਹੁੰਦੇ ਆ ਨਾ, ਲੋਕੀ ਤੁਹਾਨੂੰ ਵੇਖ ਕੇ ਕਹਿਣ ਵੀ ਯਾਰ ਵਾਕਈ ਯਾਰ, ਤੇ ਮਤਲਬ ਲੋਕ ਕਹਿਣ ਵੀ ਯਾਰ ਮੁੰਡਾ ਹੋਵੇ ਤਾਂ ਇਹੋ ਜਿਹਾ ਹੋਵੇ ਕਿਸੇ ਦਾ, ਧੀ ਹੋਵੇ ਤਾਂ ਇਹੋ ਜਿਹੀ ਹੋਵੇ ਕਿਸੇ। ਉਹਦੇ ਲਈ ਸਾਨੂੰ ਆਪਦੇ ਆਪ ਨੂੰ ਤਰਾਸ਼ਣਾ ਪਊਗਾ ਤੇ ਤਰਾਸ਼ਣ ਵਾਸਤੇ ਉਹਦੀ ਕੀਮਤ ਅਦਾ ਕਰਨੀ ਪੈਂਦੀ ਹੈ। ਨੀਂਦ ਵੀ ਤਿਆਗਣੀ ਪੈਂਦੀ ਹੈ, ਕਈ ਸਾਰੀਆਂ ਚੀਜ਼ਾਂ ਤਿਆਗਣੀਆਂ ਪੈਂਦੀਆਂ ਤੇ ਕਈ ਚੰਗੀਆਂ ਚੀਜ਼ਾਂ ਆਪਦੇ ਜੀਵਨ ਦੇ ਵਿੱਚ ਅਪਣਾਉਣੀਆਂ ਪੈਂਦੀਆਂ। ਨਿਤਨੇਮ ਨੂੰ ਆਪਣੇ ਜੀਵਨ ਦਾ ਹਿੱਸਾ ਬਣਾਈਏ, ਇਹ ਸਾਨੂੰ ਬਹੁਤ ਸਾਰੀਆਂ ਮਾੜੀਆਂ ਚੀਜ਼ਾਂ ਤੋਂ ਬਚਾ ਕੇ ਰੱਖੂ, ਸਾਡਾ ਧਿਆਨ ਨਹੀਂ ਭਟਕਣ ਦਿੰਦਾ। ਨਿਤਨੇਮ ਕਰਾਂਗੇ ਨਾ, ਬਾਣੀ ਨੂੰ ਸਮਝਾਂਗੇ, ਉਹਨੂੰ ਆਪਦੇ ਜੀਵਨ ਦੇ ਵਿੱਚ ਅਪਣਾਵਾਂਗੇ ਉਹਨਾਂ ਗੱਲਾਂ ਨੂੰ, ਸਾਨੂੰ ਬਹੁਤ ਸਾਰੀਆਂ ਚੀਜ਼ਾਂ ਤੋਂ ਬਾਣੀ ਬਚਾ ਕੇ ਰੱਖੂਗੀ। ਠੀਕ ਹੈ, ਆਓ ਜੀ ਅੱਗੇ ਚੱਲੀਏ। ਉਹ ਵੈਲਿਊ ਸਾਨੂੰ ਅਦਾ ਕਰਨੀ ਪੈਂਦੀ ਹੈ। ਹੋਰ ਸਾਨੂੰ ਕੀ ਕਰਨਾ ਪਊਗਾ ਜੀ? ਪੇਸ਼ੈਂਸ ਲੈ ਕੇ ਆਉਣਾ ਪਊਗਾ ਆਪਦੀ ਲਾਈਫ ਦੇ ਵਿੱਚ। ਠੀਕ ਹੈ, ਹੁਣ ਆਪਾਂ ਸਮਾਂ ਘੱਟ ਲਾਵਾਂਗੇ ਜੀ। ਅੱਗੇ ਕਨਸਟੈਂਟ ਇੰਪਰੂਵਮੈਂਟਸ, ਲਗਾਤਾਰ ਸਾਡੇ ਵਿੱਚ ਕੋਈ ਨਾ ਕੋਈ ਇੰਪਰੂਵਮੈਂਟ ਹੋਵੇ, ਬਦਲਾਅ ਆਵੇ, ਚੰਗਾ ਪੋਜ਼ਿਟਿਵ ਬਦਲਾਅ ਆਵੇ, ਲਗਾਤਾਰ ਲਿਆਉਣਾ ਪਊਗਾ। ਛੋਟੇ ਛੋਟੇ ਬਦਲਾਅ ਆਪਦੀ ਲਾਈਫ ਦੇ ਵਿੱਚ ਲੈ ਕੇ ਆਉਣੇ ਪੈਣਗੇ। ਜੇ ਮੰਨ ਲਓ ਹੁਣ ਸੌਖੀ ਉਦਾਹਰਨ ਲੈਣਾ ਵੀ ਮੰਨ ਲਓ ਮੈਂ, ਵੈਸੇ ਤਾਂ ਉਲਟਾ ਹੀ ਕੰਮ ਚੱਲਦਾ ਨਾ ਅੱਜ ਕੱਲ੍ਹ, ਵੀ ਜਿਹੜੇ ਬੱਚੇ ਪਹਿਲੀ ਦੂਜੀ ਦੇ ਵਿੱਚ ਤਾਂ ਨੰਬਰ ਬਹੁਤ ਹੁੰਦੇ ਆ, ਜਿਵੇਂ ਜਿਵੇਂ ਕਲਾਸਾਂ ਵੱਧਦੀਆਂ ਇੰਨੇ ਨੰਬਰ ਘਟਦੇ ਜਾਂਦੇ। ਉਲਟਾ ਹੋਣਾ ਤਾਂ ਕੀ ਚਾਹੀਦਾ ਵੀ ਜਿਵੇਂ ਜਿਵੇਂ ਕਲਾਸਾਂ ਵੱਡੀਆਂ ਹੋਣ ਨੰਬਰ ਵੱਧ ਹੋਣੇ ਚਾਹੀਦੇ ਨਾ, ਉਲਟਾ ਕੰਮ ਹੁੰਦਾ ਵੀ ਉਹ ਫਿਰ ਅਸੀਂ ਗਰੋ ਕਰ ਰਹੇ ਹਾਂ ਕਿ ਥੱਲੇ ਨੂੰ ਜਾ ਰਹੇ ਹਾਂ? ਵੱਧਦੇ ਪਏ ਆ, ਘਟਦੇ ਪਏ ਆ? ਘਟਦੇ ਪਏ ਆ ਨਾ, ਵਧਣਾ ਚਾਹੀਦਾ। ਲਗਾਤਾਰ ਆਪਣੇ ਵਿੱਚ ਕੋਈ ਨਾ ਕੋਈ ਚੰਗੀਆਂ ਚੇਂਜਸ ਲੈ ਕੇ ਆਈਏ, ਠੀਕ ਹੈ, ਫਿਰ ਅਸੀਂ ਆਪਣਾ ਗੋਲ ਅਚੀਵ ਕਰ ਸਕਦੇ ਹਾਂ ਜੀ। ਅੱਗੇ ਕਨਸਟੈਂਟ ਲਰਨਿੰਗ, ਲਗਾਤਾਰ ਕੁਝ ਨਾ ਕੁਝ ਸਿੱਖਦੇ ਰਹੀਏ ਲਾਈਫ ਦੇ ਵਿੱਚ, ਠੀਕ ਹੈ। ਆਪਦੇ ਗੋਲ ਨੂੰ ਅਚੀਵ ਕਰਨ ਲਈ ਸਾਨੂੰ ਆ ਇੱਕ ਲਾਸਟ ਗੱਲ ਕਰਕੇ ਆਪਾਂ ਇੱਥੇ ਸਮਾਪਤੀ ਕਰਾਂਗੇ ਜੀ। ਏਮ ਫਾਰ the moon, ਇਹਦਾ ਮਤਲਬ ਤੁਸੀਂ ਦੱਸਣਾ ਮੈਨੂੰ ਕੀ ਹੈ, ਕੋਈ ਜਣਾ ਦੱਸ ਸਕੇ। ਭੈਣਾਂ ਦੇ ਵਿੱਚ ਕੋਈ ਬੋਲਿਆ ਹੀ ਨਹੀਂ ਇੰਨੇ ਟਾਈਮ ਦਾ, ਮੈਂ ਚਾਹੂੰਗਾ ਭੈਣਾਂ ਇਹਦਾ ਮਤਲਬ ਦੱਸਣ। Aim for the moon, if you miss, you may hit a star. ਇਹ ਵੀ ਨਿਸ਼ਾਨਾ ਕਿੱਥੇ ਲਾਓ? ਚੰਦਰਮਾ ਤੇ। ਵੀ ਕੀ ਪਤਾ ਚੰਦਰਮਾ ਮਿਸ ਕਰ ਕਿੱਥੇ ਪਹੁੰਚ ਜਾਈਏ? ਸਟਾਰ ਤੇ। ਸਟਾਰ ਥੱਲੇ ਹੋਊਗਾ ਕਿ ਤਾਂਹ ਹੋਊਗਾ ਬਈ? ਗਾਂਹ ਹੋਊਗਾ। ਇਹ ਉਦੋਂ ਅਗਲੇ ਲੈਵਲ ਦੀ ਗੱਲ ਹੋ ਗਈ। ਆਪਾਂ ਹਮੇਸ਼ਾ ਹੀ ਐਂ ਮਿੱਥਦੇ ਆ ਵੀ ਚੱਲ ਆਪਾਂ ਪਹਾੜ ਤੇ ਚੜ੍ਹਨ ਦਾ ਸੋਚੀਏ, ਨਾ ਹੋਇਆ ਤਾਂ ਇੱਥੇ ਨੇੜੇ ਤੇ ਟਿੱਬੇ ਤੇ ਚੜ੍ਹ ਜਾਵਾਂਗੇ, ਹਨਾ? ਐਂ ਨਾ ਜ਼ਿਆਦਾ ਕਰਕੇ ਸੋਚਣੀ ਇਹੋ ਜਿਹੀ ਜਿਹਨੂੰ ਸੋਚ ਨੂੰ ਬਦਲੀਏ ਵੀ ਨਿਸ਼ਾਨਾ ਮੂਨ ਦਾ ਮਿੱਥੀਏ, ਕੀ ਪਤਾ ਮਿਸ ਕਰਕੇ ਸਟਾਰ ਤੇ ਪਹੁੰਚ ਜਾਈਏ। ਐਂ ਵੀ ਤਾਂ ਕਦੇ ਸੋਚ ਕੇ ਵੇਖੀਏ ਵੀ 100% ਤੋਂ 110% ਤੇ ਚਲੇ ਜਾਈਏ, ਇੰਨੀ ਤਿਆਰੀ ਕਰ ਲਈਏ ਵੀ 100 ਤੋਂ 110% ਤੱਕ ਅਚੀਵ ਕਰ ਜਾਈਏ। ਇੱਕ ਹੋਰ ਫੀਲਡ ਹੈ ਜਿਹਦੀ ਮੈਂ ਗੱਲ ਕਰਨ ਲੱਗਿਆ, ਜਿੱਥੇ ਕੋਈ ਮੁਕਾਬਲਾ ਨਹੀਂ ਹੈਗਾ। ਇਹ ਲਾਸਟ ਸਲਾਈਡ ਹੈ ਇਸ ਸਲਾਈਡ ਸ਼ੋਅ ਦੀ।
ਇਸ ਫੀਲਡ ਦੇ ਵਿੱਚ ਕੋਈ ਮੁਕਾਬਲਾ ਨਹੀਂ। ਕੀ ਹੈ? ਨੈਤਿਕ ਗੁਣਾਂ ਨੂੰ ਆਪਣੇ ਨਾਲ ਲੈ ਕੇ ਜਾਣਾ। ਤੁਸੀਂ ਆਪਦਾ ਗੋਲ ਮਿੱਥ ਲਓਗੇ, ਉਹਨੂੰ ਅਚੀਵ ਕਰਨ ਲਈ ਜਿਹੜੀਆਂ ਆਪਾਂ ਕੁਝ ਗੱਲਾਂ ਸਾਂਝੀਆਂ ਕੀਤੀਆਂ, ਜੇ ਤੁਸੀਂ ਨੋਟ ਕੀਤੀਆਂ, ਵਧੀਆ ਗੱਲ ਹੈ ਬੇਟਾ, ਉਹਨਾਂ ਨੂੰ ਲਾਈਫ ਦੇ ਵਿੱਚ ਅਪਣਾਉਣਾ ਆਪਾਂ ਹੁਣ। ਜਦੋਂ ਤੁਸੀਂ ਗੋਲ ਅਚੀਵ ਕਰ ਲਿਆ, ਤੁਸੀਂ ਡਾਕਟਰ ਬਣਨਾ ਸੀ, ਇੱਕ ਡਾਕਟਰ ਬਣਨਾ, ਇੱਕ ਚੰਗਾ ਡਾਕਟਰ ਬਣਨਾ ਜਿਹੜਾ ਮੋਰਲੀ ਅਪਲਿਫਟਡ ਹੈ, ਜਿਹੜਾ ਨੈਤਿਕ ਤਰ੍ਹਾਂ ਤੌਰ ਤੇ ਚੰਗਾ ਹੈ। ਨੈਤਿਕ ਤੌਰ ਤੇ ਚੰਗਾ ਦਾ ਮਤਲਬ ਜਿਹੜਾ ਕਿਸੇ ਦੀਆਂ ਕਿਡਨੀਆਂ ਨਹੀਂ ਵੇਚਦਾ। ਇੱਕ ਟੀਚਰ ਬਣਨਾ ਜਿਹੜਾ ਵਿਦਿਆਰਥੀਆਂ ਦਾ ਸਮਾਂ ਐਵੇਂ ਕਲਾਸ ਬੈਠ ਕੇ ਨਹੀਂ ਗਵਾਉਂਦਾ, ਵੈਸੇ ਬਹਿ ਕੇ ਮੁੜ ਜੇ, ਪੜ੍ਹਾਵੇ ਨਾ, ਉਹ ਚੰਗਾ ਟੀਚਰ ਨਹੀਂ ਗਿਣਿਆ ਜਾ ਸਕਦਾ। ਇੱਕ ਬਿਜ਼ਨਸਮੈਨ ਹੈ, ਉਹ ਕਿਸੇ ਨਾਲ ਧੋਖਾ ਨਾ ਕਰੇ, ਇੱਕ ਕੀਮਤ ਉਹਦੀ ਫਿੱਟ ਕਰ ਲਈ ਉਹਨੇ, ਐ ਨਹੀਂ ਵੀ ਇੱਕ ਗਾਹਕ ਆਇਆ ਉਹਨੂੰ 10 ਰੁਪਏ ਦੀ ਲਾਤੀ, ਇੱਕ ਨੂੰ 15 ਰੁਪਏ ਦੀ ਲਾਤੀ, ਉਹ ਨੈਤਿਕ ਤੌਰ ਤੇ ਸਹੀ। ਇਹ ਇਹੋ ਜਿਹਾ ਫੀਲਡ ਹੈ ਜਿਹਦੇ ਵਿੱਚ ਕੋਈ ਕੰਪੀਟੀਸ਼ਨ ਨਹੀਂ। ਅਸੀਂ ਆਪਣੇ ਆਪ ਨੂੰ ਕਿੰਨਾ ਮਰਜ਼ੀ ਵਧੀਆ ਬਣਾ ਸਕਦੇ ਹਾਂ ਇਸ ਫੀਲਡ ਵਿੱਚ। ਆਪਣਾ ਗੋਲ ਵੀ ਮਿੱਥੀਏ, ਉਸ ਗੋਲ ਦੀ ਪ੍ਰਾਪਤੀ ਲਈ ਅੱਗੇ ਵਧੀਏ, ਉਹਦੇ ਨਾਲ ਨਾਲ ਆਪਣੇ ਜੀਵਨ ਨੂੰ ਨੈਤਿਕ ਗੁਣਾਂ ਨਾਲ ਭਰਪੂਰ ਕਰਕੇ ਆਪਣੇ ਆਪ ਨੂੰ ਚੰਗੇ ਇਨਸਾਨ ਬਣਾ ਕੇ ਜੇ ਅਸੀਂ ਅੱਗੇ ਵਧਾਂਗੇ ਤਾਂ ਲਾਈਫ ਦੇ ਵਿੱਚ ਸਾਨੂੰ ਗੋਲ ਪ੍ਰਾਪਤ ਕਰਨ ਵਾਸਤੇ ਕੋਈ ਵੀ ਜਣਾ ਰੋਕ ਨਹੀਂ ਸਕੂਗਾ ਤੇ ਲੋਕ ਉਦਾਹਰਣ ਦੇਣਗੇ। ਸਾਡੇ ਵੀਰ ਕਹਿੰਦੇ ਹੁੰਦੇ ਯਾਰ, ਆਪਦੀ ਜ਼ਿੰਦਗੀ ਦੇ ਵਿੱਚ ਕੋਈ ਇੱਕ ਕੰਮ ਤਾਂ ਇਹੋ ਜਿਹਾ ਕਰ ਜਾਈਏ ਜਿਹਦੇ ਨਾਲ ਲੋਕ ਯਾਦ ਕਰਨ ਸਾਨੂੰ। ਇੱਕ ਕੰਮ ਸਾਰੀ ਲਾਈਫ ਦੇ ਵਿੱਚ। ਸਾਹਿਬਜ਼ਾਦਿਆਂ ਨੇ ਕੀਤੇ ਨਾ ਕੰਮ ਜੀ, ਛੋਟੇ ਸਾਹਿਬਜ਼ਾਦੇ ਨੇ, ਉਹ ਦੇਖੋ ਉਹਨਾਂ ਦੀ ਉਮਰ, ਛੋਟੇ ਸਾਹਿਬਜ਼ਾਦੇ ਦੀ ਉਮਰਾਂ ਛੋਟੀਆਂ, ਪਰ ਉਹਨਾਂ ਨੂੰ ਰਹਿੰਦੀ ਦੁਨੀਆ ਤੱਕ ਯਾਦ ਕੀਤਾ ਜਾਊਗਾ। ਅਸੀਂ ਵੀ ਆਪਦੀ ਲਾਈਫ ਦੇ ਵਿੱਚ ਕੋਈ ਨਾ ਕੋਈ ਇਹੋ ਜਿਹਾ ਕੰਮ, ਇਹੋ ਜਿਹੀਆਂ ਸਾਡੇ ਪੂਰਨ ਸਿੰਘ ਹੋਰੀ ਹੈ, ਕਿੰਨੇ ਸਾਰੇ ਸਾਡੇ ਕੋਲ ਰੋਲ ਮਾਡਲ ਬੈਠੇ ਆ, ਜ਼ਰੂਰ ਕਰੀਏ ਜਿਹਦੇ ਨਾਲ ਲੋਕ ਸਾਨੂੰ ਚੰਗੇ ਇਨਸਾਨਾਂ ਦੇ ਵਿੱਚ ਗਿਣ ਸਕਦੇ ਵੀ ਤੁਸੀਂ ਇਹਦੇ ਵਿੱਚੋਂ ਕੁਛ ਨਾ ਕੁਛ, ਆਪਾਂ ਸਾਰੇ ਹੀ ਕੁਛ ਨਾ ਕੁਛ ਸਿੱਖਿਆ ਹੋਊਗਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਸਾਰੇ ਅੱਜ ਇੱਥੇ ਇਕੱਠੇ ਹੋਏ ਹਾਂ ਤੇ ਆਪਾਂ ਕਿਸੇ ਕਾਰਜ ਲਈ ਇਕੱਠੇ ਹੋਏ ਹਾਂ। ਪਹਿਲਾਂ ਤਾਂ ਤੁਹਾਨੂੰ ਦੱਸ ਦਈਏ ਵੀ ਤੁਸੀਂ ਸਕੂਲਾਂ ਦੇ ਵਿੱਚ 2-200, 3-300 ਬੱਚੇ ਹੋ, ਤੁਹਾਨੂੰ ਹੀ ਬੁਲਾਇਆ ਗਿਆ ਇੱਥੇ, ਠੀਕ ਹੈ ਜੀ। ਤੁਹਾਨੂੰ ਕਿਉਂ ਬੁਲਾਇਆ ਗਿਆ? ਤੁਹਾਨੂੰ ਕਿਉਂ ਬੁਲਾਇਆ ਗਿਆ? ਤੁਸੀਂ ਖਾਸ ਹੋ। ਤੁਸੀਂ ਕੀ ਹੋ? ਖਾਸ ਹੋ। ਤੁਸੀਂ ਗੱਲ ਨੂੰ ਸਮਝਦੇ ਹੋ, ਸੁਣਦੇ ਹੋ, ਧਿਆਨ ਦਿੰਦੇ ਹੋ, ਠੀਕ ਹੈ ਜੀ। ਤੇ